ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਦੋਸਤੋ ਟੋਟਲ 5 ਕੁ ਨਗ ਤੁਹਾਨੂੰ ਦਿਖਾਉਣੇ ਆ, 3 ਵਹਿੜਾਂ, 2 ਮੱਝਾਂ ਦਿਖਾਵਾਂਗੇ। ਸੋ ਦੋਸਤੋ, ਰੇਟ ਭਾਅ ਪੜਤਾ ਇਹਨਾਂ ਪਸ਼ੂਆਂ ਦਾ ਕੀ ਹੈਗਾ, ਉਹ ਪੂਰੀ ਡਿਟੇਲ ਆਪਾਂ ਵੀਰ ਝੰਡੇ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੇ ਕਰ ਦਿਆਂਗੇ। ਦੋਸਤੋ, ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਉਂਦਾ, ਆਪਣੀ 2 ਟਾਈਮ, 1 ਟਾਈਮ, 3 ਟਾਈਮ ਤਸੱਲੀ ਕਰਨੀ ਤੁਹਾਡੀ ਜ਼ਿੰਮੇਵਾਰੀ ਆ। ਕੋਈ ਵੀਰ ਆਪਣਾ ਹੱਕ ਸਮਝ ਕੇ ਤਸੱਲੀ ਆ ਉਹ ਜ਼ਰੂਰ ਤੁਸੀਂ ਕਰ ਲਿਓ। ਠੀਕ ਆ ਜੀ। ਅੱਜ ਤਰੀਕ ਦੋਸਤੋ 11 ਮਾਰਚ, ਕੱਲ 12 ਮਾਰਚ ਨੂੰ ਮਾਰਨਿੰਗ ਸਵੇਰ ਦੋਸਤੋ 8 ਵਜੇ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਸੋ ਜਿਹੜੇ ਵੀਰ ਨੂੰ ਪਸ਼ੂ ਪਸੰਦ ਆਊਗਾ, ਆਪਣੀ ਨਰਕ ਪਰਖਾ ਤੁਸੀਂ ਘਰ ਆਣ ਕੇ ਕਰ ਲਿਓ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਝੰਡੇ, ਹੋਰ ਸੁਣਾ ਵੀਰ?
ਵਧੀਆ ਵਧੀਆ, ਚੜ੍ਹਦੀ ਕਲਾ ਵੀਰ ਜੀ।
ਚਲੋ ਜੀ, ਸ਼ੁਕਰ ਆ ਮਾਲਕ।
ਹੋਰ ਵੀਰ ਜੀ, ਮੇਰੇ ਸਾਰੇ ਵੀਰ ਭਰਾ ਜਿਹੜੇ ਚੈਨਲ ਨੂੰ ਪਿਆਰ ਕਰਦੇ ਆ, ਵੇਖਣ ਦੇ ਆ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਝੰਡੇ।
ਹਾਂਜੀ ਹਾਂਜੀ
ਅੱਛਾ ਵੀਰ ਝੰਡੇ, ਅੱਜ ਪਸ਼ੂ ਆਪਣੇ ਕੋਲ ਟੋਟਲ 5 ਨਗ ਨੇ ਤੇ ਕੀ ਡਿਟੇਲ ਇਹਨਾਂ ਪੰਜਾਂ ਪਸ਼ੂਆਂ ਦੀ? ਵਹਿੜਾਂ ਤਾਜ਼ੀਆਂ ਸੂਈਆਂ ਨੇ?
ਹਾਂਜੀ, ਤਾਜ਼ੀਆਂ ਸੂਈਆਂ ਜੀ, ਬਿਲਕੁਲ ਤਾਜ਼ੀਆਂ ਤਿੰਨ ਤੇ ਮਈਆਂ ਵੀ ਆ ਦੋ ਜੀ।
ਆ ਠੀਕ ਆ ਜੀ।
ਹਾਂਜੀ, ਇੱਕ ਨੂੰ ਮੈਂ ਨੂੰ ਹੋ ਗਏ 2-2.5 ਮਹੀਨੇ, 2 ਮਹੀਨੇ ਸੂਈ ਨੂੰ ਹੋ ਗਏ ਆ ਜੀ।
ਅੱਛਾ ਅੱਛਾ
ਹਾਂਜੀ ਹਾਂਜੀ, ਕੱਟਾ ਮਗਰ ਆ ਇੱਕ।
ਅੱਛਾ ਜੀ।
ਹਾਂਜੀ, ਦੂਜੀ ਦਾ ਜੀ ਹਾਂਜੀ, ਉਹ ਬਿਨ ਬੱਚੇ ਤੋਂ ਆ ਜੀ।
ਤੇ ਇੱਕ ਜਿਹੜੀ ਦੂਜੀ ਮੱਝ ਉਹ ਬਿਨ ਬੱਚੇ ਤੋਂ? ਲਓ ਵੀ ਤਾਂ ਦੋਸਤੋ, ਇਹ ਪੰਜਾਂ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ
ਸੋ ਮੇਰਾ ਵੀਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਤੁਸੀਂ ਦੇਖ ਲਿਓ। ਤੇ ਵੀਰ ਝੰਡੇ, ਪਹਿਲੇ ਨੰਬਰ ਤੇ ਸ਼ੁਰੂਆਤ ਆਪਾਂ ਇਸ ਮੱਝ ਤੋਂ ਕਰਨੀ ਆ।
ਹਾਂਜੀ
ਤੇ ਕੀ ਡਿਟੇਲ ਇਹਦੀ, ਸੂਆ ਕਿੰਨਵਾਂ ਤੇ ਕਿੰਨੇ ਕੁ ਟਾਈਮ ਦੀ ਦੱਸਿਆ ਤੁਸੀਂ ਸੂਈ ਆ?
ਵੀਰ ਜੀ, ਇਹਨੂੰ ਮੰਨ ਲਓ 2-2.5 ਮਹੀਨੇ ਸੂਈ ਨੂੰ ਹੋ ਗਏ ਆ, ਮਗਰ ਕੱਟਾ ਵਾ ਇਹਦੇ।
ਹਾਂਜੀ, ਓਕੇ
ਹਾਂਜੀ ਹਾਂਜੀ, ਬਾਕੀ ਇਹ ਆ ਵੀ ਜਿਹੜਾ ਵਾ ਥੋੜੀ ਜਿਹੀ ਚਲੋ ਲਿੱਸੀ ਜ਼ਰੂਰ ਆ ਸੰਧੂ ਸਾਹਿਬ, ਬਾਕੀ ਨਾ ਜਾਤ ਬਰੀਡ ਕਰਮਾਂ ਵਾਲੀ ਨੂੰ ਬਹੁਤ ਲੱਗੀ ਆ।
ਜੀ।
ਦੁੱਧ ਸੰਧੂ ਸਾਹਿਬ ਹੈਗਾ 7 ਕਿਲੋ।
7 ਕਿਲੋ,
ਹਾਂਜੀ, ਚਵਾ ਮਿੱਠੀ ਪੂਰੀ ਕਰਮਾਂ ਵਾਲੀ, ਕੋਈ ਇਹੋ ਆ ਵੇਖੋ ਕਿਤੇ ਪੂਛ ਵੀ ਐ ਬਿਲਕੁਲ।
ਮਤਲਬ ਕਿ ਹੈ ਬਲੈਕ ਹੀ, ਇੱਕ ਰੰਗ ਹੀ ਕਾਲੀ ਆ।
ਹਾਂਜੀ ਹਾਂਜੀ, ਜੈਡ ਬਲੈਕ ਆ, ਥੱਲਿਓਂ ਬਹੁਤ ਪੱਧਰੀ ਪੁੱਧਰੀ ਆ ਥੋੜੀ ਜਿਹੀ, ਚਲੋ ਪਤਾ ਨਾਰਮਲ ਘਰ ਚੋਂ ਆਉਂਦਾ ਵਾ।
ਠੀਕ ਹੈ ਜੀ। ਹਾਂ ਹਾਂ ਹਾਂਜੀ
ਤੇ ਬਾਕੀ ਇਹ ਆ ਵੀ ਹੈ ਨਵੀਂ ਜੇ ਮੈਂ ਤੇ ਕੋਈ ਮੇਰਾ ਵੀਰ ਭਾਵੇਂ ਤੀਜੇ ਗਿਣ ਲੇ, ਚੌਥੇ, ਉਹਨਾਂ ਦੇ ਹੱਥ ਤੀਜੇ ਸੂਈ ਆ, ਕੋਈ ਮੇਰਾ ਵੀਰ ਚੌਥੇ ਗਿਣ ਲੇ, ਪੰਜਵੇਂ ਗਿਣ ਲੇ, ਆਪਣੀ ਸਮਝ ਲਾ ਲੇ।
ਹਾਂ। ਅੱਛਾ,
ਹਾਂਜੀ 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 ਹਾਂਜੀ, 2-2.5 ਮਹੀਨੇ ਦਾ ਸੂਆ ਵਾ ਜੀ।
ਬਿਲਕੁਲ ਜੀ ਬਿਲਕੁਲ। ਤੇ 2-2.5 ਕੁ ਮਹੀਨੇ ਦਾ ਸੂਆ ਉੱਚਾ ਤੇ ਦੁੱਧ ਹੁਣ 7 ਤੋਂ ਬਾਹਰ ਹੀ ਆ,
ਹਾਂਜੀ, 7 ਨਹੀਂ, 7 ਤੋਂ ਵੀਰ ਜੀ 7 ਹੀ ਲਾਓ ਤੁਸੀਂ ਪੱਕਾ।
7 ਪੂਰੇ ਹੈ।
ਹਾਂਜੀ, 7 ਕਿਲੋ ਪੱਕਾ ਦੁੱਧ ਹੋਊਗਾ ਜੀ।
ਅੱਛਾ ਵੀਰ ਝੰਡੇ, ਇੱਕ ਥਣਾਂ ਦੀ ਜ਼ਰੂਰ ਦੱਸ ਦੇ ਵੀ ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ ਕੋਈ।
ਹਾਂਜੀ ਵੀਰ ਜੀ, ਐ ਵਧੀਆ ਮੈਂ ਨਾ ਪੋਲਾ ਚਵਾ ਜੇ, ਕੋਈ ਇਹ ਨਹੀਂ, ਕੋਈ ਠੰਡੀ ਸੀਲ ਵੀ ਪੂਰੀ ਕਰਮਾਂ ਵਾਲੀ, ਕੋਈ ਗੱਲ ਨਹੀਂ ਗੀ। ਤੇ ਪੱਧਰੀ ਪੁੱਧਰੀ ਆ ਵੇਖੋ, ਪੂਰੀ ਪੱਧਰੀ ਜੇ।
ਲੈ ਜੀ, ਆਹ ਕੱਟਾ ਜੀ।
ਹਾਂਜੀ, ਆ ਵੇਖੋ।
ਲਓ ਜੀ, ਆਹ ਕੱਟਾ ਦੋਸਤੋ, ਆਹ ਬੱਚਾ ਬਿਲਕੁਲ ਤੁਹਾਡੇ ਸਾਹਮਣੇ, ਐਸਟੀਮੇਟ ਤੁਸੀਂ ਲਾ ਸਕਦੇ ਜੀ।
ਹਾਂਜੀ, ਆਹ ਕੱਟਾ ਜੇ ਵੀਰ ਜੀ। ਹਾਂਜੀ
ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ, ਆ ਵੇਖੋ। ਹਾਂਜੀ ਹਾਂ, ਤੇ ਬਾਕੀ ਇਹ ਆ ਵੀ ਮੈਂ ਕੱਦ ਕਾਠ ਵਾਲੀ ਸੰਧੂ ਸਾਹਿਬ, ਵੀ ਮੰਨ ਲਓ ਵੀ ਥੋੜੀ ਜਿਹੀ, ਚਲੋ ਤੁਹਾਨੂੰ ਪਤਾ ਵਾ ਵੀ ਇੰਨਾ ਵਾ ਵੀ ਥੋੜੀ ਜਿਹੀ ਲਿੱਸੀ ਜ਼ਰੂਰ ਆ।
ਠੀਕ ਆ। ਹਾਂਜੀ ਹਾਂਜੀ,
ਬਾਕੀ ਮੱਝ ਨਵੀਂ ਜੇ, ਦੰਦ ਖੋਰ ਵੀਰ ਜੀ ਬਿਲਕੁਲ ਕਾਇਮ ਜੀ, ਚਵਾ ਦਾ ਭਾਵੇਂ ਕੋਈ ਮੇਰਾ ਵੀਰ ਕੋਈ ਧਾਰ ਨਾ ਮਾਰੇ।
ਬਿਲਕੁਲ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਝੰਡੇ ਵੀਰ, ਇੱਕ ਮੁੱਲ ਕੀ ਕਰਦੇ ਆਪਾਂ, ਕਿੱਥੋਂ ਤੱਕ ਦੇ ਦਈਏ?
ਮੁੱਲ ਵੀਰ ਜੀ ਇਹਦਾ ਆਪਾਂ ਕਰਦੇ ਆ ਮੰਨ ਲਓ ਵੀ 55,000 ਰੁਪਈਆ।
55।
ਹਾਂਜੀ ਹਾਂਜੀ।
ਠੀਕ ਹੈ। ਹਾਂ ਨਾ ਜੈਸ ਨੂੰ ਜੀ ਕਿੱਥੋਂ ਕੁ ਤੱਕ ਵੀ ਕਸਰਾਂ ਕੁਸਰਾਂ ਕੱਢ ਕੇ?
ਹਾਂ ਹਾਂ, ਜੈਸ ਨੋ ਪੂਰੇ 50 ਦੀ ਦੇ ਦਈਏ ਸੰਧੂ ਸਾਹਿਬ।
ਪੂਰੇ 50 ਦੀ।
ਹਾਂਜੀ, ਪੂਰੇ 50 ਦੀ ਦੇ ਦਈਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਪੂਰੇ 50,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ।
ਤੇ ਹਾਂਜੀ। ਹੂੰ।
ਸੋ ਚੋਣ ਚਾਣ ਵੀਰ ਨੇ ਦੱਸ ਹੀ ਦਿੱਤਾ ਵੀ ਇੱਕ ਨੰਬਰ ਆ, ਬਾਕੀ ਮਗਰ ਕੱਟਾ ਮੇਲ ਕਾਫਾ, ਬੱਚੇ ਤੇ ਦੋਨੋਂ ਡੰਗ ਮਿਲਦੀ ਹੈ।
ਦੋਵੇਂ ਡੰਗ ਵੀਰ ਜੀ, ਭਾਵੇਂ ਤਿੰਨ ਡੰਗ ਚੋਲੋ, ਜਦੋਂ ਦੇਣਾ ਵਿਚਾਰੀ ਨੇ ਥੱਲੇ ਹੋਇਆ।
ਹਾਂ
ਮਿੱਠੀ ਇਹ ਨਹੀਂ ਵੀ ਕਈ ਡੰਗਰ ਕਰਦੇ ਆ ਨਾ ਵੀ ਮੰਨ ਲਓ ਟਾਈਮੋਂ ਬਟਾਇਮ ਮੰਨ ਲਓ ਇਹ ਆ ਵੀ, ਤੇ ਬਾਕੀ ਇਹਨੂੰ ਨਹੀਂ ਕਰਮਾਂ ਵਾਲੀ ਨੂੰ ਜੇ ਕੋਈ ਵੀ ਪਰਵਾਹ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ, ਇਹਨੂੰ ਕੋਈ ਪਰਵਾਹ ਨਹੀਂ ਜੇ ਮੰਨ ਲਓ ਵੀ ਜਿੰਨੀ ਵਾਰੀ ਮਰਜ਼ੀ ਚੋਲੋ। ਬਾਕੀ ਆ ਵੇਖੋ ਕੱਦ ਕਾਠ ਵੇਖੋ ਵੀਰ ਜੀ, ਪੂਰਾ ਲੰਮੀ ਲੁੰਮੀ ਆ ਮੈਂ ਪੂਰੀ ਵਧੀਆ।
ਹਾਂ
ਤੇ ਹਾਂਜੀ
ਲਓ ਦੋਸਤੋ, ਸਰੀਰਕ ਢਾਂਚੇ ਦੀ ਚੰਗੀ ਆ, ਪਤਲੇ ਪਿੰਡੇ ਦੇ ਵਿੱਚ ਸਿੰਗਲ ਹੱਡੀ ਦੀ ਆ, ਇੱਕ ਰੰਗ ਕਾਲੀ।
ਹਾਂਜੀ, ਆ ਵੇਖੋ। ਹਾਂਜੀ
7 ਕਿਲੋ ਦੁੱਧ ਮੰਨ ਕੇ ਕੋਈ ਭਰਾ ਸੌਦਾ ਕਰ ਲੇ, 7 ਕਿਲੋ ਹਾਜ਼ਰ ਦੁੱਧ ਦਿੰਦੇ ਕਰਮ ਵਾਲੀ ਦੇ ਥੱਲੇ।
ਹਾਂਜੀ
ਆਪਦੀ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਮਗਰ ਕੱਟਾ, ਕੱਟੇ ਤੇ ਮਿਲਦੀ ਆ।
ਹਾਂਜੀ
ਤੇ ਇਹ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਮੱਝ ਦਿਖਾਤੀ ਆ, ਮੁੱਲ ਹਾਂ ਨਾ ਜਿਹੜੀ ਵੀ ਲੈਣ ਦੇਣ ਵਾਲੀ ਗੱਲ ਹੀ ਬਾਤ ਹੈਗੀ ਉਹ 50,000।
ਹਾਂਜੀ ਹਾਂਜੀ ਹਾਂਜੀ।
ਅੱਛਾ ਵੀਰ ਝੰਡੇ, ਆ ਗਈ ਦੂਜੇ ਨੰਬਰ ਤੇ ਆਪਣੇ ਕੋਲ।
ਇਹ ਵੀਰ ਜੀ ਇਹਨੂੰ ਨਾ, ਇਹ ਮੈਂ ਆਪਣੇ ਕੋਲ ਗਈ ਸੀ।
ਅੱਛਾ ਜੀ,
ਹਾਂਜੀ, ਇਹਨੂੰ ਸੂਈ ਨੂੰ ਤੁਹਾਨੂੰ ਦੱਸਾਂ ਵੀ 2.5 ਤੋਂ 3 ਮਹੀਨੇ ਹੋ ਗਏ ਵੀਰ ਜੀ।
ਠੀਕ ਆ,
ਹਾਂਜੀ, ਤੇ ਬਾਕੀ ਇਹ ਆ ਵੀ ਵੀਰ ਜੀ ਇਹਨੂੰ ਅੱਜ 10 ਦਿਨ ਹੋ ਗਏ ਆ ਨਵੇਂ ਦੁੱਧ ਹੋਈ ਨੂੰ ਵੀ।
ਠੀਕ ਆ ਜੀ।
ਹਾਂਜੀ ਹਾਂਜੀ, ਮਾਲੀ ਤੋਂ, ਹਾਂਜੀ ਮਾਲੀ ਤੋਂ ਹੋਈ ਆ ਜੀ ਕ੍ਰੋਸ।
ਮਾਲੀ ਤੋਂ, ਮਾਲੀ ਤੋਂ।
ਹਾਂਜੀ, ਤੇ ਬਾਕੀ ਇਹ ਆ ਵੀ ਦੁੱਧ ਸੱਜਰ ਨੇ ਤਾਂ ਸੰਧੂ ਸਾਹਿਬ ਨੇ 10-11 ਲੀਟਰ ਦੁੱਧ ਚਵਾਇਆ ਜੇ। ਮੈਂ ਵਧੀਆ ਮਧਰੀ ਗੋਡੀ ਦੀ ਜੇ, ਤੇ ਚਵਾ ਚੂ ਵੀ ਪੂਰਾ ਵਾ।
ਠੀਕ ਹੈ ਜੀ।
ਉਹ ਬੰਦੇ ਆਏ ਪਰਸੋਂ ਆਪਣੇ ਕੋਲ, ਮੱਝ ਵੱਡੀ ਸੀ ਤੇ ਵਿੱਚ ਪਾ ਕੇ 2 ਮਹੀਆਂ ਪਾਈਆਂ ਸੀ, ਇੱਕ ਮੱਝ ਲੈ ਗਏ ਬੰਦੇ।
ਹਾਂਜੀ, ਠੀਕ ਆ ਜੀ,
ਹਾਂਜੀ, ਤੇ ਉਹ 2 ਮਹੀਆਂ ਪਾ ਕੇ ਤੇ ਵੱਡੀਆਂ ਮਹੀਆਂ 2 ਉਹਨਾਂ ਖੜੀਆਂ ਬੰਦਿਆਂ ਨੇ।
ਠੀਕ ਹੈ ਜੀ। ਵੀ ਆਪਣੇ ਕੋਲੋਂ ਮਤਲਬ ਸੱਜਰੀ ਗਈ ਸੀ ਉਦੋਂ, ਹੁਣ 3 ਕੁ ਮਹੀਨੇ ਦਾ ਸਮਾਂ ਹੋ ਗਿਆ,
ਹਾਂਜੀ ਹਾਂਜੀ। ਹਾਂ, ਆਪਣੇ ਕੋਲ ਸੱਜਰ ਹੀ ਗਈ ਸੀ ਇਹ। ਹਾਂਜੀ, 3 ਮਹੀਨੇ ਦਾ, ਤੇ ਮੰਨ ਲਓ ਅੱਜ ਇਹਨੂੰ 10-15 ਦਿਨ ਮਾਲੀ ਤੋਂ ਹੋਈ ਨੂੰ ਵੀ ਹੋ ਗਏ ਜੇ। ਬਾਕੀ ਗੜੀ ਵੀਰ ਹਾਂਜੀ ਸੌਰੀ, ਬਾਕੀ ਵੀਰ ਭਰਾ ਦੁੱਧ ਸੰਧੂ ਸਾਹਿਬ ਦੇ ਥੱਲੇ 7 ਕਿਲੋ ਦੁੱਧ ਜੇ ਪੱਕਾ।
ਸੌਰੀ ਨੂੰ ਹੋ ਗਏ ਹੈ। ਤੇ ਹੁਣ ਦੁੱਧ ਦੀ ਕੀ ਥੱਲੇ ਡਿਟੇਲ ਸੀਗੀ? ਪੱਕਾ।
ਹਾਂਜੀ, ਚਵਾ ਪੂਰਾ ਜੇ, ਕਹੇ ਵੇਲੇ ਮੰਨ ਲਓ ਟੀਕਾ ਲੈਂਦੀ ਜੇ।
ਲਓ ਦੋਸਤੋ, ਵੱਡੀ ਝਾਲਰ ਦੇ ਵਿੱਚ, ਠੀਕ ਆ।
ਹਾਂਜੀ ਹਾਂ
ਤੇ ਪਿੰਡੇ ਪੁੰਡੇ ਦੀ ਕਰਮਾਂ ਵਾਲੀ ਵੇਖੋ, ਸ਼ਾਈਨਿੰਗ ਸ਼ੂਨਿੰਗ ਪੂਰੀ ਆ, ਚਮਕ ਪੂਰੀ ਆ, ਸਿੰਗਲ ਗੱਡੀ ਦੀ।
ਹਾਂ। ਤੇ
ਤੇ ਆਹ ਵੇਖੋ ਜੀ ਥਣ ਲੇਵੇ ਦੀ।
ਆ ਵੇਖੋ, ਹਾਂਜੀ, ਥਣ ਲੇਵੇ ਜੀ ਤੇ ਚਵਾ ਦੇ ਸੰਧੂ ਸਾਹਿਬ ਏਡਾ ਕਰਮਾਂ ਵਾਲੀ ਨੂੰ ਲੱਗਾ ਨਾ, ਮੈਂ 1.25 ਲੱਖ ਦੀ ਮੈਂ ਵਾਲੀ ਚਵਾ ਲੱਗਾ ਕਰਮਾਂ ਵਾਲੀ ਨੂੰ। ਆ ਵੇਖੋ, ਤੇ ਮਿਲ ਪੈਂਦੀ ਜੇ ਭਾੜੇ ਤੇ ਐ ਵਧੀਆ, ਰਿੰਗ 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 ਕੇ ਮਿਲਦੀ ਪਹਾੜੇ ਤੇ।
ਹਾਂ,
ਤੇ ਬਾਕੀ ਕਈ ਵਾਰੀ ਹਾਂਜੀ ਦੋਵੇਂ ਟਾਈਮ ਹੀ।
ਅੱਛਾ, ਦੋਵੇਂ ਟਾਈਮ ਭਾੜੇ ਤੇ ਆ।
ਤੇ ਕਹੇ ਵੇਲੇ ਮੰਨ ਲਓ ਇਹ ਆ ਵੀ ਜਦੋਂ ਮੰਨ ਲਓ ਥੋੜੀ ਜਿਹੀ ਭੁੱਕੀ ਭੱਕੀ ਹੋਵੇ ਤੇ ਟੀਕਾ ਵੀ ਲਵਾ ਲੈਂਦੇ ਉੱਪਰ। ਮੇਰੇ ਕੋਲ 2 ਡੰਗ ਨੇ ਟੀਕਾ ਲਵਾਇਆ ਜੀ।
ਠੀਕ ਆ ਜੀ,
ਹਾਂਜੀ ਹਾਂਜੀ। ਬਾਕੀ ਇਹ ਆ ਵੀ ਉਦਾਂ ਇਹਨੂੰ ਕੋਈ ਨਹੀਂ ਪਹਾੜੇ ਤੇ ਮਿਲਦੀ, ਛੁੱਟ ਕੇ ਮੋਟਾ ਆਟਾ ਤੇ ਚੋਲੋ ਵਧੀਆ ਮਿਲ ਪੈਂਦੀ ਹੈ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਰਹੂਗਾ ਫਿਰ?
ਮੁੱਲ ਵੀਰ ਜੀ, ਮੁੱਲ ਭਾਵੇਂ ਦਾ 55 ਕਰ ਲਈਏ, ਭਾਵੇਂ 50 ਕਰ ਲਈਏ, ਇਹ ਵੀਰ ਜੀ ਆਪਾਂ 46,000 ਦੀ ਦੇ ਦਈਏ ਮੈਂ।
ਹਾਂਜੀ, 46,000।
ਹਾਂਜੀ, ਮੁੱਲ ਹੌਲੇ ਹੀ ਆ ਸੰਧੂ ਸਾਹਿਬ, ਮੁੱਲ ਜਿਹੜੇ ਬਿਲਕੁਲ ਜਾਇਜ਼ ਹੀ ਆ ਕੀ।
ਵੀ ਮੈਂ ਪਿਛਲੀ ਵੀਡੀਓ 'ਚ ਆਪਾਂ ਮਈਆਂ ਜ਼ਿਆਦੀਆਂ ਵੱਡੀਆਂ ਸੀ ਤੇ ਮੈਂ ਹਰਖੀ ਨਿੱਕੀਆਂ ਨਿੱਕੀਆਂ ਜਿਹੀਆਂ ਪਾ ਕੇ ਵੇਖੀਏ ਕਿ ਨਹੀਂ।
ਠੀਕ ਹੈ ਜੀ। ਹਾਂ ਹਾਂ ਹਾਂ
ਤੇ ਚਲੋ ਉਹ ਵੀ ਨਾ ਬਥੇਰੇ ਵੀਰਾਂ ਨੇ ਕਮੈਂਟ ਪੁੱਠੇ ਸਿੱਧੇ ਕੀਤੇ, ਗੱਲਾਂ ਵੀ ਵੀਰਾਂ ਨੇ ਵਾਧੂ ਕੀਤੀਆਂ, ਪਰ ਸਾਰੀਆਂ ਆਪਾਂ ਝੋਲੀ 'ਚ ਪਾਈਆਂ ਵਾ।
ਹਾਂ ਹਾਂ ਹਾਂ,
ਠੀਕ ਹੈ ਜੀ, ਪਾਉਣੀਆਂ ਵੀ ਆ ਕਿਉਂ ਆਪਣੀ ਦੁਕਾਨਦਾਰੀ ਆ। ਤੇ ਪਰ ਇਹਨਾਂ ਕੁ ਮੇਰੇ ਵੀਰ ਨਾ ਥੋੜਾ ਜਿਹਾ ਗੁਰੇਜ਼ ਜਿਹਾ ਕਰਿਆ ਕਰੋ, ਕੋਈ ਪੈਸਿਆਂ ਨਾਲ ਚੀਜ਼ ਬਾਹਰੋਂ ਵੀਰ ਜੀ ਮਿਲਦੀ ਆ, ਮੁਫਤ ਨਹੀਂ ਕੋਈ ਦਿੰਦਾ।
ਚਲੋ, ਹਾਂ ਬਿਲਕੁਲ ਸਹੀ ਹੈ, ਸਹੀ ਹੈ।
ਤੇ ਚਲੋ ਬਾਕੀ ਮੈਂ ਕਿਹਾ ਵੀ ਚਲੋ ਐਰਕੀ ਹੌਲੀਆਂ ਹੌਲੀਆਂ ਆਪਾਂ ਪਾਈਏ। ਹਾਂਜੀ ਹਾਂਜੀ
ਕੋਈ ਗੱਲ ਨਹੀਂ ਵੀਰ ਝੰਡੇ। ਅੱਛਾ, ਇਹ ਹੋ ਗਈ ਮੱਝ, ਇਸ ਤੋਂ ਬਾਅਦ ਆਪਣੇ ਕੋਲ ਕ੍ਰੋਸਿੰਗ ਦੇ ਵਿੱਚ ਆ ਗਈ ਇੱਕ ਵੈੜ।
ਹਾਂਜੀ ਹਾਂਜੀ।
ਅੱਛਾ ਵੀਰ ਝੰਡੇ, ਇਹ ਸੂਈ ਨੂੰ ਅੱਜ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਵੀਰ ਜੀ ਇਹ ਵੀਰ ਜੀ ਪਰਸੋਂ ਸੂਈ ਜੀ ਅਜੇ ਸੱਚ ਬਹੁਤ।
ਪਰਸੋਂ ਦੀ।
ਹਾਂਜੀ, ਬੌਲੀ ਆ ਇਹਦੇ ਥੱਲੇ ਹੁਣ ਮੰਨ ਲਓ ਵੀ ਤੁਸੀਂ 8-9 ਕਿਲੋ ਵੀਰ ਜੀ ਬੌਲੀ ਆ।
ਲਓ ਜੀ, ਪਰਸੋਂ ਦੀ ਸੂਈ ਦੋਸਤੋ, ਨਾੜੂ ਬੱਚੇ ਦੇ ਨਾਲ, ਤੇ ਮਗਰ ਬੱਚਾ।
ਹਾਂਜੀ ਹਾਂਜੀ। ਬੱਚਾ ਬੱਚਾ ਵੀਰ ਜੀ ਬੱਚਾ।
ਆ ਲਓ ਦੋਸਤੋ, ਮਗਰ ਬੱਚਾ, ਮੇਲ ਕਾਫ, ਨਾੜੂ ਬਿਲਕੁਲ ਬੱਚੇ ਦੇ ਨਾਲ।
ਹਾਂਜੀ
ਠੀਕ ਆ, ਅੱਜ ਤੀਜਾ ਕੁ ਦਿਨ ਆ, ਦੂਜਾ ਤੀਜਾ, ਤੀਜਾ ਕੁ ਦਿਨ ਮੰਨ ਲਿਓ।
ਹਾਂਜੀ।
ਤੇ ਹੁਣ ਬੌਲਾ ਕਿੰਨਾ ਦੱਸਿਆ ਜੀ?
ਬੌਲਾ ਵੀਰ ਜੀ ਇਹਦੇ ਥੱਲੇ 8-9 ਕਿਲੋ ਬੌਲਾ ਹੈਗਾ ਵਾ।
ਹੂੰ ਹੂੰ,
ਬਾਕੀ ਚਲੋ ਕਰਮਾਂ ਵਾਲੀ ਆ ਵੀ ਕੱਦ ਕਾਠ ਵਾਲੀ ਆ, ਨਵੀਂ ਆ ਗਾਂ ਵੀ।
ਠੀਕ ਹੈ ਜੀ।
ਹਾਂਜੀ, ਤੇ ਮੰਨ ਲਓ ਇਹ ਆ ਵੀ ਜਿਹੜਾ ਵਾ ਚਲੋ ਉਹਨਾਂ ਤੇ ਆਖਿਆ ਸਾਡੀ ਘਰ ਦੀ ਵੈੜ, ਦੂਜਾ ਸੂਆ ਸੂਈ ਸੰਧੂ ਸਾਹਿਬ।
ਲਓ ਜੀ। ਅੱਛਾ ਜੀ।
ਬਾਕੀ ਕੋਈ ਆਪਦੀ ਵੀਰ ਭਰਾ ਨਾ ਤੇ ਆਪਦੀ ਸਮਝ ਲਾਵੇ ਡਾਕਟਰ ਪੁੱਤ।
ਨਹੀਂ ਠੀਕ।
ਚਵਾ ਸੰਧੂ ਸਾਹਿਬ ਏਡਾ ਲੱਗਾ ਕਰਮਾਂ ਵਾਲੀ ਨੂੰ ਕਿ ਨਹੀਂ, ਕੁੜੀਆ 2 ਲੱਖ ਦੀ ਵਹਿੜ ਵਰਗਾ ਚਵਾ ਲੱਗਾ, ਏਡਾ ਚਵਾ, ਨਜ਼ਾਰਾ ਆਉਂਦਾ ਕਿ ਬੱਤੇ।
ਅੱਛਾ, ਲੈ ਹੈ, ਕਰੋ ਗੱਲ।
ਹਾਂ, ਨਜ਼ਾਰਾ ਕੇ। ਹਾਂ, ਇਹ ਆ ਵੀ ਕਈ ਵੀ ਆਖਣਗੇ ਵੀ ਚਲੋ ਭਾਵੇਂ ਕਿੱਦਾਂ ਦੀ ਆ, ਕੀ ਆ ਹਿਸਾਬ ਕਿਤਾਬ, ਆਪਾਂ ਪਹਿਲਾਂ ਆਖ ਦਿੰਦੇ।
ਹਾਂ ਹਾਂ ਹਾਂ,
ਬਾਕੀ ਇਹ ਆ ਵੀ ਵੀਰ ਜੀ ਜਿੰਨੇ ਵਿਚਾਰੇ ਖੜਨੀ ਆ ਨਾ, ਉਹ ਸਾਰਾ ਮੰਨ ਲਓ ਸਾਰੀਆਂ ਗਰਮੀਆਂ ਨੂੰ ਫਰਿੱਜ ਦੀ ਨਹੀਂ, ਮੰਨ ਲਓ ਫਰਿੱਜ ਹੀ ਆ ਕਰਮਾ, ਜਦੋਂ ਮਰਜ਼ੀ ਕੱਢ ਲਓ ਤੇ ਜਦੋਂ ਮਰਜ਼ੀ ਵਰਤ ਲਓ।
ਮੈਂ ਤਾਂ ਆਖਿਆ ਵੀ ਝੰਡਾ ਸਿੰਘਾਂ ਦਾ ਵੀ ਕੋਈ ਫਰਿੱਜ ਦੀ ਲੋੜ ਨਹੀਂ ਉਹਨੂੰ।
ਨਹੀਂ ਨਹੀਂ, ਫਰਿੱਜ ਦੀ ਤੇ ਲੋੜ ਆ, ਠੰਡਾ ਤੇ ਹੋਊਗਾ ਫਰਿੱਜ ਨਹੀਂ।
ਆਹੋ,
ਬਾਕੀ ਇਹ ਆ ਵੀ ਫਰਿੱਜ ਚੋਂ ਮੁੱਕਣ ਨਹੀਂ ਦਿੰਦੀ ਕਰਮਾਂ ਵਾਲੀ ਇਹ।
ਹਾਂ ਬਿਲਕੁਲ, ਆਪਦੇ ਆਪ ਚ ਵੀ ਫਰਿੱਜ ਹੈ
ਹਾਂਜੀ ਹਾਂਜੀ। ਤੇ ਜਦੋਂ ਮਰਜ਼ੀ ਚੋਲੋ, ਮੰਨ ਲਓ ਇਹ ਆ ਵੀ ਕਰਮਾਂ ਵਾਲੀ, ਚਲੋ ਇਹ ਆ ਵੀ ਕੁਛ ਵੀ ਆ ਸੰਧੂ ਸਾਹਿਬ, ਬਾਕੀ ਇਹ ਨਾਲ ਇਹਨੇ ਨਾ ਘਰਖਣਾ ਨਾ ਇਹਨੇ ਠੰਡ ਮਨਾਉਣੀ ਕਰਮਾਂ ਵਾਲੀ ਨੇ, ਕਿ ਨਹੀਂ।
ਦੇ, ਚੰਗੀ ਆ।
ਤੇ ਮੰਨ ਲਓ ਚੰਗੀ ਆ, ਮੰਨ ਲਓ ਬਹੁਤ ਚੰਗੀ ਆ।
ਲਓ ਦੋਸਤੋ, 8 ਕਿਲੋ ਹੁਣ ਬੌਲੇ ਤੇ ਕਰਮਾਂ ਵਾਲੀ ਚੱਲਣ ਡਈ ਆ।
ਹਾਂ ਹਾਂ
ਤੋ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਆਪਣੀ ਤਸੱਲੀ ਕਰ ਸਕਦਾ। 8 ਕਿਲੋ ਬੌਲਾ, ਅੱਜ ਤੀਜਾ ਦਿਨ ਆ ਸੂਈ ਨੂੰ, ਮਗਰ ਬੱਚਾ। ਠੀਕ ਆ, ਤੇ ਆ ਲਓ ਜੀ।
ਤੇ ਚਵਾ ਜੂ ਬਹੁਤ ਵਧੀਆ ਸੰਧੂ ਸਾਹਿਬ ਲੱਗਾ ਕਰਮਾਂ ਵਾਲੀ ਨੂੰ। ਥਣ ਵੀ ਐ ਪੂਰਾ ਮਾਈ ਪੋਲੀ ਪੋਲਾ ਚਵਾ, ਮੋੜੀ ਮੋੜੀ ਧਾਰ ਮਾਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਝੰਡੇ, ਫਿਰ ਇਹਦਾ ਮੁੱਲ ਕੀ ਰਹੂਗਾ, ਕਿੱਥੋਂ ਕੁ ਤੱਕ ਦੇ ਦੇਣੀ ਹੈ?
ਮੁੱਲ ਵੀਰ ਜੀ, ਮੁੱਲ ਇਹਦਾ ਕਰ ਲਈਏ ਆਪਾਂ ਜਾਇਜ਼ ਜਾਇਜ਼ 32,000 ਰੁਪਈਆ, 30,000 ਦੀ ਵੀਰ ਜੀ ਦੇ ਦਈਏ।
30,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਚੰਗੀ ਜੇ, ਜਿੰਨੇ ਵੀਰ ਭਰਾ ਨੇ ਇੰਨੇ ਪੈਸੇ ਲਾਉਣੇ ਕੋਈ ਨਹੀਂ ਜੇ, 1500 ਕਰ ਦਾਂਗੇ ਮਾਣ ਹੋਰ ਸੰਧੂ ਸਾਹਿਬ, ਬਲ ਜ਼ਿਆਦਾ ਨਹੀਂ ਹੋਣਾ। ਕਿਉਂ ਬਾਹਰੋਂ ਵੀ ਨਾ ਤੁਹਾਨੂੰ ਪਤਾ ਵਾ ਵੀ ਹੁਣ ਵੀਰ ਭਰਾ ਵੀਡੀਓ ਵੇਂਦੇ ਆ ਤੇ ਉਹ ਜਦੋਂ ਉਹਨਾਂ ਨੂੰ ਘੱਟ ਲਾਈਦੇ ਨਾ ਬਾਹਰ ਜਾ ਕੇ, ਉਹ ਆ ਜਾਂਦੇ ਗੁਰੂ ਤੁਸੀਂ ਆਪ ਤੇ ਇੰਨੇ ਮੰਗਦੇ ਜੇ, ਤੇ ਫਿਰ ਤੁਹਾਨੂੰ ਪਤਾ ਕੋਈ ਸੰਧੂ ਸਾਹਿਬ ਕੋਈ 1000 1500 ਦੇ ਖੇਡ ਖੇਡਣੀ ਪੈਂਦੀ ਆ, ਕੋਈ ਇੰਨੇ ਨਾਲ ਰੁੱਝੇ ਜੇ ਰਹੀਦਾ ਵਾ ਕੀ ਇੱਕ ਨਹੀਂ।
ਅੱਛਾ ਜੀ। ਹਾਂ, ਹੂੰ ਹੂੰ ਹੂੰ, ਬਿਲਕੁਲ ਜੀ ਬਿਲਕੁਲ।
ਤੇ ਬਾਕੀ ਆ ਵੀ ਕੋਈ ਕਈ ਹੁਣ ਵੀ ਭਰਾ ਕਈ ਵਾਰੀ ਆਂਦੇ ਵੀ ਸਾਨੂੰ ਇਹੋ ਜੀ ਨਿੱਕੀ ਮੰਨ ਲਓ ਵੀ ਲਿਆਣ ਕੇ ਦਿਓ ਇੰਨੇ ਕੁ ਪੈਸਿਆਂ ਵਾਲੀ, ਵੀ ਇਹਨੇ ਕਰਮਾਂ ਵਾਲੀ ਨੇ ਵਧੀਆ ਮੰਨ ਲਓ 12-13 ਕਿਲੋ ਦੁੱਧ ਚਵਾਈ ਗਈ, 10 ਵੀ ਦਈ ਗਈ ਨਾ, ਤੇ ਤੁਹਾਨੂੰ ਪਤਾ ਨੇ 1.5 ਲੱਖ ਦੀ ਮੈਂਹ ਦਾ ਮੁਕਾਬਲਾ ਕਰਨਾ ਜੀ।
ਹਾਂ ਹਾਂ ਹਾਂ, ਹਾਂ, ਬਿਲਕੁਲ ਜੀ।
ਹਾਂਜੀ।
ਲਓ ਦੋਸਤੋ, ਫਿਲਹਾਲ ਹੁਣ ਬੌਲੇ ਤੇ ਆ ਕਰਮ ਵਾਲੀ, ਤੇ ਜ਼ਿਆਦਾ ਨਹੀਂ ਤੇ ਚਲੋ ਚੰਗੀ ਉਮੀਦ ਹੈਗੀ ਵੀ ਚਲੋ 10 12 12 ਕਿਲੋ ਨਾਰਮਲ ਦੁੱਧ ਚਵਾਈ ਜਾਊਗੀ।
ਤੇ ਹਾਂਜੀ ਹਾਂਜੀ
ਤੇ ਰੇਟ 30,000 ਲੈਣ ਦੇਣ ਜਿਹੜਾ 30,000 ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ।
ਹਾਂਜੀ
ਮਗਰ ਵੱਛਾ ਮੇਲ ਕਾਫ ਆ। ਸੋ ਚੋਣ ਚਾਣ ਵੀਰ ਚੰਗੀ ਤਸੱਲੀ ਦੇ ਰਿਹਾ ਤੇ ਚੋਣ ਚਾਣ ਇੱਕ ਨੰਬਰ ਆ, ਬਿਲਕੁਲ ਪੋਲੀ, ਠੀਕ ਆ ਜੀ, ਤੇ ਰੂਮ ਵਰਗੀ।
ਹਾਂਜੀ ਹਾਂਜੀ।
ਅੱਛਾ ਵੀਰ ਝੰਡੇ, ਆ ਜਾਓ ਅਗਲੇ ਬੰਨੇ। ਆ ਗਈ ਆਪਣੇ ਕੋਲ ਕ੍ਰਾਸ ਸਾਹੀਵਾਲ।
ਇਹ ਸਾਹੀਵਾਲ ਜੀ।
ਲਓ ਜੀ, ਸਾਹੀਵਾਲ ਆ ਗਈ ਜੀ।
ਹਾਂਜੀ ਹਾਂਜੀ।
ਪਿੱਛੇ ਸ਼ਾਹੀ ਵਾਲਾ ਸ਼ੀਪ।
ਤੇ
ਮਗਰ ਵੀ ਵੱਛੀ ਹੈ।
ਮੈਂ ਬੱਚੀ ਬਹੁਤ ਟੌਪ ਦੀ ਗਏ।
ਵੱਛੀ ਆ ਜੀ ਮਗਰ। ਹਾਂਜੀ,
ਲੈ ਵੀ ਮਗਰ ਵੀ ਵੱਛੀ ਆ, ਆਪ ਵਹਿੜ ਦੋਸਤੋ
ਵੇਖ ਸਕਦੇ ਹੋ
ਮਗਰ ਵੀ ਵੱਛੀ ਪਿਓਰ
ਤੁਸੀਂ
ਗਿਰ ਨਸਲ ਦੀ ਆ ਵੇਖੋ।
ਸਾਹੀਵਾਲ ਜੇ ਵੇਖੋ।
ਆਹ ਦੇਖੋ ਜੀ,
ਹਾਂਜੀ, ਪਹਿਲਣ ਵੱਛੀ ਜੇ ਸੰਧੂ ਸਾਹਿਬ ਇਹ।
ਠੀਕ ਹੈ ਜੀ।
ਹਾਂਜੀ।
ਤੇ ਝੰਡੇ ਵੀਰ, ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਵੀਰ ਜੀ ਅੱਜ ਹੋ ਗਏ, ਇਹਨੂੰ 8 ਦਿਨ ਹੋ ਗਏ ਸੂਈ ਨੂੰ ਵੀਰ ਜੀ, ਇਹ ਬੋਲੇ ਚੋਂ ਬਾਹਰ ਚਲ ਗਈ ਆ ਨਾ।
ਮਗਰ ਵੱਛੀ ਬਹੁਤ ਸੋਹਣੀ ਗੇਰ ਆ
ਬੱਚੀ ਗਿਰ
ਹਾਂਜੀ ਵੱਛੀ, ਹਾਂਜੀ
ਗਈ ਹੈ,
ਨਸਲ ਦੀ, ਹਾਂਜੀ,
ਹਾਂਜੀ
ਮਗਰ ਗਿਰ ਨਸਲ ਦੀ ਵੱਛੀ ਆ ਗਈ ਮਗਰ।
ਗਿਰ ਨਸਲ ਚ ਬੱਚੀ।
ਹਾਂਜੀ।
ਹਾਂਜੀ।
ਆਹ ਵੇਖੋ,
ਤੇ ਵੱਛੀ ਬਹੁਤ ਤੇ ਵੈੜ ਵੀ ਬਹੁਤ ਸਾਂਭੀ ਆ। ਪਹਿਲਾ ਹੀ ਸੂਆ ਸੰਧੂ ਸਾਹਿਬ ਇਹ ਕਰਮਾਂ ਵਾਲੀ।
ਠੀਕ ਹੈ ਜੀ। ਅੱਜ ਕਿੰਨੇ ਦਿਨ ਦੱਸਿਆ ਸੂਈ ਨੂੰ?
8 ਦਿਨ।
ਇਹਨੂੰ ਅੱਜ ਹੋ ਗਏ 7-8 ਦਿਨ ਸੂਈ ਨੂੰ।
ਲਓ ਦੋਸਤੋ, 8-7 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ
ਆਪ ਸਾਹੀਵਾਲ ਦੋਸਤੋ, ਠੀਕ ਆ, ਸਾਹੀਵਾਲ ਦੇ ਵਿੱਚ ਆ ਤੇ ਮਗਰ ਫੀਮੇਲ ਬੱਚਾ ਵੇਖਿਆ ਤੁਸੀਂ, ਗਿਰ ਨਸਲ ਦੇ ਵਿੱਚ ਮਗਰ ਬੱਚੀ ਆ, ਠੀਕ ਆ।
ਹਾਂਜੀ ਹਾਂ।
ਤੇ ਹੁਣ ਝੰਡੇ ਵੀਰ, ਦੁੱਧ ਦੀ ਇਹਦੇ ਥੱਲੇ ਕੀ ਸਥਿਤੀ ਆ?
ਦੁੱਧ ਵੀਰ ਜੀ ਇਹਦੇ ਥੱਲੇ ਤੁਸੀਂ ਇਹ ਆ ਵੀ ਹੁਣ 8 ਕਿਲੋ ਤੁਸੀਂ ਲਾ ਲਓ। ਹਾਂਜੀ ਹਾਂਜੀ, 8-7 ਕਿਲੋ ਦੁੱਧ ਹੈਗਾ ਵੀਰ ਜੀ ਵਧੀਆ।
ਠੀਕ ਆ ਜੀ। ਹੌਲੀ ਤੋਰਿਓ ਜੀ, ਹੌਲੀ ਤੋਰਿਓ ਨਿੱਕੇ, ਹੌਲੀ ਤੋਰਿਓ।
ਹਾਂਜੀ ਹਾਂਜੀ ਹਾਂਜੀ, 8 ਕਿਲੋ ਹੈਗਾ ਵੀਰ ਜੀ।
8 ਕਿਲੋ ਹੁਣ ਹੈਗਾ ਪੱਕਾ? ਹਾਂ
ਮੰਨ ਲਓ 8 ਹੋ ਜੇ 7 ਹੋ ਜੇ, ਇੰਨਾ ਹੈਗਾ ਵਾ।
ਹਾਂ, ਮਿਲਣ ਮਲਾਪ ਚੰਗੀ ਠੰਡੀ ਆ।
ਹਾਂਜੀ, ਵਧੀਆ। ਮੰਨ ਇਹ ਆ ਵੀ ਪਹਿਲਾਂ 2 ਦਿਨ ਇਹ ਕੀਤਾ ਇਹਨੇ, ਜਦੋਂ ਮੰਨ ਲਓ ਵੀ ਸੂਈ ਆ ਨਾ ਪਹਿਲਣ ਚੋਂ ਹੀ।
ਹਾਂਜੀ ਹਾਂਜੀ, ਬਿਲਕੁਲ
ਤੇ ਹਾਂਜੀ, ਅਜੇ ਹੋਊ ਵੀ ਮੇਰੇ ਹਿਸਾਬ ਨਾਲ ਕਰਮਾਂ ਵਾਲੀ, ਅਜੇ ਦੰਦਾਂ 'ਚ ਹੀ ਹੋਊ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ, ਪਹਿਲਾ ਸੂਆ ਵੀਰ ਝੰਡਾ ਦੱਸ ਰਿਹਾ, ਪਹਿਲਾਂ ਇਹ ਵੈੜ ਆ ਤੇ 8 ਕਿਲੋ ਜਿਹੜਾ ਪੱਕਾ ਦੁੱਧ ਇਹਦੇ ਥੱਲੇ 8 ਕਿਲੋ ਆ, ਮਗਰ ਬੱਚੀ।
ਤੇ ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਦੁੱਧ ਦਾ ਮੈਨੂੰ ਲੱਗਦਾ ਮੱਝਾਂ ਦਾ ਪੂਰਾ ਮੁਕਾਬਲਾ ਕਰਦਾ।
ਪੂਰਾ ਪੂਰਾ ਕਰੂਗਾ ਸੰਧੂ ਸਾਹਿਬ, ਦੁੱਧ ਬਹੁਤ ਵਧੀਆ ਕਰਮਾਂ ਵਾਲੀ ਦਾ ਹੋਊਗਾ।
ਹਾਂ
ਹਾਂਜੀ, ਇਹ ਗਰਮੀਆਂ ਦਾ ਤੋਹਫਾ ਸੰਧੂ ਸਾਹਿਬ, ਸੱਜਰ ਸੂਈ ਆ, ਮਗਰ ਵੀ ਵੱਛੀ ਆ ਤੇ ਆਪ ਵੀ ਕਰਮਾਂ ਵਾਲੀ ਅਜੇ ਵੱਛੀ ਆ।
ਹਾਂ
ਚਵਾ ਚੂ ਬਹੁਤ ਵਧੀਆ ਵਾ। ਹਾਂਜੀ ਹਾਂਜੀ। ਤੇ ਬਾਕੀ ਉਦਾਂ ਨਹੀਂ ਕੋਈ ਮਾੜਾ ਜਿਹਾ ਕੋਈ ਇਹ ਨਹੀਂ, ਉਹੋ ਜਿਹੀ ਨਹੀਂ ਕੋਈ ਗੱਲ ਹੈਗੀ, ਕੋਈ ਡਾਕਰ ਨਹੀਂ ਚੜਾਕਲ ਨਹੀਂ ਗੀ।
ਲਓ ਜੀ, ਲੈ ਵੀ ਲਓ ਦੋਸਤੋ, ਪਿੰਡੇ ਦੀ ਪੂਰੀ ਨਿੱਗਰ ਆ, ਨਿੱਗਰ ਪਿੰਡੇ ਦੀ ਆ ਤੇ ਮਗਰ ਵੱਛੀ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਆ ਵੇਖੋ। ਹਾਂਜੀ ਹਾਂਜੀ। ਹਾਂ। ਹਾਂਜੀ
8 ਕਿਲੋ ਜਿਹੜਾ ਕਰਮਾਂ ਵਾਲੀ ਦੇ ਥੱਲੇ ਦੁੱਧ ਹੁਣ ਮੌਕੇ ਤੇ ਮੌਜੂਦ ਆ।
ਹਾਂਜੀ। ਹਾਂ।
ਬਾਕੀ ਦੋਸਤੋ, ਵਪਾਰ ਦਾ ਹੀ ਲੈਣਾ, ਕਈ ਨਾ ਪਸ਼ੂ ਇੱਕ ਦੋ ਕੁ ਦਿਨ ਤਿੰਨ ਕੁ ਦਿਨ ਆਇਆ ਹੁੰਦਾ, ਬਾਕੀ ਫਿਰ ਪਸ਼ੂ ਨਵੇਂ ਘਰ ਚਲਾ ਜਾਂਦਾ।
ਹਾਂਜੀ, ਬਸ ਬਸ, ਹਾਂਜੀ, ਨਵੇਂ ਘਰ ਚੱਲ ਜਾਂਦਾ।
ਜਿੱਥੇ ਮੈਨੂੰ ਲੱਗਦਾ ਟਿਕਾ ਗਿਆ, ਜੇ ਕੋਈ ਸੇਵਾ ਕਰ ਲੂਗਾ ਤੇ ਉੱਥੇ ਕਿਲੋ 2 ਕਿਲੋ ਚੰਗਾ ਪਸ਼ੂ ਵਧੂਗਾ ਜੀ।
ਹਾਂਜੀ ਹਾਂਜੀ, ਕਿਲੋ 2 ਕਿਲੋ। ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਉਸ ਤਰ੍ਹਾਂ ਚਲੋ ਇਹਨਾਂ ਤੋਂ ਦੱਸਣ ਦਿਆ ਵੀ ਹੁਣ ਮੰਨ ਲਓ 7 ਹੋਵੇ 8 ਹੋਵੇ, ਬਾਕੀ 10-12 ਕਿਲੋ ਤੇ ਵੈੜ ਦੁੱਧ ਆਰਾਮ ਨਾਲ ਚਵਾਊਗੀ।
ਠੀਕ ਹੈ ਵੀਰ।
ਹਾਂਜੀ, 10-12 ਕਿਲੋ ਤੇ ਹੱਸ ਕੇ ਦਊਗੀ ਸੰਧੂ ਸਾਹਿਬ। ਬਾਕੀ ਚਲੋ ਲਹੂ ਵਾਲੀ ਆ, ਮਗਰ ਵੀ ਵੱਛੀ ਆ ਬਹੁਤ ਵਧੀਆ, ਜਿੰਨੇ ਮੰਨ ਲਓ ਕਹੇ ਨੇ ਘਰੇ ਰੱਖਣੀ ਆ, ਮੰਨ ਲਓ ਤੁਹਾਨੂੰ ਪਤਾ ਵੀ ਨਾਲੇ ਭਾਅ ਸੰਧੂ ਸਾਹਿਬ ਬੜਾ ਰੋਕਾ ਆਪਾਂ ਨੂੰ ਵੀਰ ਨੇ ਕਹੇ ਨੇ ਭਾਅ ਜੀ ਦਿੱਤੀ, ਆਪਾਂ ਨੂੰ ਵੀਰ ਜੀ ਭਾਅ ਜੀ ਦੇਣੀ ਆ।
ਹਾਂ ਬਿਲਕੁਲ। ਕੀ ਕਰਦੇ ਮੁੱਲ? ਅੱਛਾ, ਕਿੰਨੇ ਕੁ ਦੀ ਦੇ ਦਈਏ ਵੀਰ ਝੰਡੇ ਆ ਫਿਰ?
ਹਾਂਜੀ ਹਾਂਜੀ। ਵੀਰ ਜੀ ਇਹ ਆਪਾਂ ਮੁੱਲ ਇਹਦਾ 32,000 ਰੁਪਈਆ ਕਰ ਲਈਏ ਤੇ 28,000 ਦੀ ਵੀਰ ਜੀ ਦੇ ਦਈਏ।
ਹਾਂ,
ਹਾਂ ਨਾ, ਹਾਂਜੀ, 28,000 ਦੀ।
28,000 ਦੀ। ਲੈ ਵੀ 28,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ।
ਹਾਂਜੀ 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 ਹਾਂਜੀ। ਹੂੰ।
ਸੋ ਚੰਗੀ ਆ ਕਰਮਾਂ ਵਾਲੀ, ਜਿੰਨੀ ਵੀ ਆ ਉਨੀ ਆਪਾਂ ਕਹਿ ਸਕਦੇ ਵੀ ਚੰਗੀ ਆ, ਠੀਕ ਆ।
ਹਾਂਜੀ। ਤੇ ਹਾਂਜੀ ਹਾਂਜੀ ਹਾਂਜੀ।
ਆਹ ਲਓ ਜੀ, ਥੋੜਾ ਜਿਹਾ ਤੁਹਾਨੂੰ ਥਣ ਇੱਕ ਵਾਰੀ ਥੋੜਾ ਨੇੜਿਓਂ ਦਿਖਾ ਦਈਏ।
ਚਵਾ ਚੂ ਵੀ ਪੂਰਾ ਵਧੀਆ ਕਰਮਾਂ ਵਾਲੀ ਨੂੰ ਲੱਗਾ ਸੰਧੂ ਸਾਹਿਬ।
ਆ ਲੈ, ਠੀਕ ਆ।
ਹਾਂ ਹਾਂ
ਸੋ ਥਣ ਦੋਸਤੋ ਵੇਖ ਲਓ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਇੱਕੋ ਜਿਹਾ ਸਾਈਜ਼ ਆ।
ਹਾਂ
ਅਗਲੇ ਮੋਟੇ ਥਣ ਬਿਲਕੁਲ ਇੱਕੋ ਜਿਹੇ ਦੋਵੇਂ, ਤੇ ਮਗਰਲੇ ਥਣ ਮਗਰਲੇ ਨਾਲ ਸਾਈਜ਼ ਵਿੱਚ ਬਰਾਬਰ।
ਹਾਂਜੀ
ਠੀਕ ਆ। ਮਗਰ ਵੱਛੀ ਵੀ ਕਾਹਲੀ ਪਈ ਖੜੀ ਆ ਵੇਖੋ, ਕਿਉਂਕਿ ਚਵਾਈ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ ਹਾਂ, ਚਵਾਈ ਦਾ ਸਮਾਂ ਹੀ ਕਾਹਲੀ ਪੈਂਦੀ ਉਹਨਾਂ ਦੀ ਵੀ ਮੈਨੂੰ ਚੰਗਾਓ ਦੁੱਧ।
ਠੀਕ ਆ। ਹਾਂ ਹਾਂ, ਲਓ ਦੋਸਤੋ,
ਹਾਂ, ਬਾਕੀ ਇਹ ਨਾ ਵੀ ਟੀਕਾ ਟੂਕਾ ਵੀ ਸੰਧੂ ਸਾਹਿਬ ਪੂਰਾ ਪਿਓਰ ਜੇ ਵੇਖੋ, ਧੁੰਨ ਵਾਲੀ ਬਹੁਤ ਝਾਲਰ ਵਾਲੀ ਆ, ਜਿਸ ਤਰ੍ਹਾਂ ਮੰਨ ਲਓ ਗਾਂ ਵੈੜ ਵੈੜ ਵੀ ਜਿੱਦਾਂ ਵਾ ਤੇ ਹਾਂਜੀ ਹਾਂਜੀ ਚੰਗੀ ਆ।
ਨਹੀਂ ਬਹੁਤ ਸੋਹਣੀ ਆ। ਹਾਂ, ਚੰਗੀ ਆ ਵੈਸੇ। ਹਾਂ, ਗੇਅਰ ਵਿੱਚ ਆ ਗਈ ਆ।
ਹਾਂਜੀ, ਬਾਕੀ ਇਹ ਸੰਧੂ ਸਾਹਿਬ ਫ੍ਰੀ ਵਾਂਗੂ ਕੰਮ ਆਏ ਤੇ ਕਰਮਾਂ ਵਾਲੀ ਦਾ।
ਬਿਲਕੁਲ।
ਹਾਂਜੀ ਹਾਂਜੀ, ਕਿਉਂਕਿ ਮੰਨ ਲਓ ਇਹ ਦੁੱਧ ਵਿਚਾਰੀ ਨੇ ਸਾਰੀਆਂ ਗਰਮੀਆਂ ਦਈ ਜਾਣਾ ਤੇ ਮੰਨ ਲਓ ਦੋ ਆ ਕਰਮਾਂ ਵਾਲੀਆਂ ਜੇ ਕੋਈ ਸਾਂਭੂਗਾ ਤੇ।
ਤੇ ਹਾਂ ਬਿਲਕੁਲ।
ਹਾਂਜੀ ਹਾਂਜੀ ਹਾਂਜੀ, 28 ਦੀ ਵੀਰ ਜੀ ਦੇ ਦਾਂਗੇ।
ਤੇ ਝੰਡੇ ਵੀਰ 28 ਦੀ ਹਾਂ ਨਾ? ਠੀਕ ਆ।
ਹਾਂਜੀ
ਲਓ ਦੋਸਤੋ, ਇੱਕ ਲਾਸਟ ਵਿੱਚ ਤੁਹਾਨੂੰ ਦਿਖਾ ਦਿੰਦੇ ਆ। ਇਹ ਮੈਨੂੰ ਲੱਗਦਾ ਸੂਈ
ਹਾਂਜੀ, ਇਹ ਵੀਰ ਜੀ ਅੱਜ ਹੀ ਸੂਈ ਹੋਣੀ, ਸੂਈ ਅਜੇ ਜੇਰ ਜੂਰ ਪਾਤੀ ਇਹਨੇ ਕਰਮ, ਸਵੇਰੇ ਸੂਈ ਆ ਤੇ ਜੇਰ ਜੂਰ ਪਾਤੀ ਆ ਕਰਮਾਂ ਵਾਲੀ ਨੇ।
ਹੋਣੀ ਸੂਈ ਆ। ਹਾਂ, ਅੱਛਾ ਅੱਛਾ। ਵਿੱਕੀ ਵੀਰ ਲਿਆ ਖੋਲ ਕੇ ਬਾਹਰ ਦਿਖਾਈਏ ਚੰਗੀ ਤਸੱਲੀ ਨਾਲ ਇਹਨੂੰ।
ਤੇ ਹਾਂਜੀ, ਤੇ ਮੰਨ ਲਓ ਵੀ ਸਵੇਰੇ ਤੜਕੇ ਤੜਕੇ ਸਵੇਰੇ ਸੂਪੀ ਸੀ ਕਰਮਾਂ ਵਾਲੀ।
ਹਾਂ, ਬਾਹਰ ਕੱਢ ਲਈਏ। ਅੱਛਾ, ਲਓ ਜੀ।
ਤੇ ਹਾਂਜੀ, ਤੇ ਮੰਨ ਲਓ ਵੀ 10 ਕੁ ਵਜੇ ਸੂਈ ਆ ਤੇ ਮੇਰੇ ਹਿਸਾਬ ਨਾਲ ਕਰਮਾਂ ਵਾਲੀ ਨੇ 3 ਵਜੇ ਜੇਰ
ਅੱਛਾ ਜੀ।
ਪਾਤੀ 12 ਵਜੇ
ਪਾਤੀ ਆ।
ਹਾਂ,
ਹਾਂਜੀ, 2 ਘੰਟਿਆਂ ਦੇ ਵਿੱਚ ਵਿੱਚ ਹੀ ਜੇਰ ਪਾਤੀ ਆ।
2 ਵਜੇ ਪਾ।
ਤੇ ਇਹ ਵੱਛਾ ਹੀ ਦਿੱਤਾ ਇਹਦੇ ਵਿੱਚ, ਵੱਛਾ ਹੀ ਆ ਇਹਦੇ ਮਗਰ।
ਅੱਛਾ, ਬੱਚਾ ਮਗਰ ਕੀ ਆ ਗਿਆ ਇਹਦੇ? ਬੱਚਾ ਹੀ ਆ ਗਿਆ।
ਹਾਂਜੀ ਹਾਂਜੀ, ਵੱਛੇ ਵੱਛੇ ਕਰਤੇ ਉਸ ਤਰ੍ਹਾਂ ਨਾ।
ਬੱਚੇ ਬੱਚੇ ਕਰਤੇ ਅੱਜ। ਇੱਕ ਵਾਰ ਚਲੋ ਮਗਰ ਵੱਛੀ ਆਪਾਂ ਦਿਖਾਈਏ।
ਚਲੋ ਇਹ ਆ ਵੀ ਉਸ ਤਰ੍ਹਾਂ ਰਿਕਾਰਡ ਕਰਮਾਂ ਵਾਲੀ ਦਾ ਸੋਹਣਾ ਸੰਧੂ ਸਾਹਿਬ ਨੇ ਦੱਸਿਆ। ਕੋਈ ਨਹੀਂ ਜਾਣਦੇ, ਤੋਰਾ ਵਿਖਾ ਇੱਕ ਨਹੀਂ ਤੋਰ ਖੇਲ ਕੇ ਖੇਲ ਕੇ ਗਾਂਹ ਲੈ ਜਾ ਲੈ ਜਾ।
ਹਾਂ, ਤੋਰਾ ਆਪਾਂ ਦੋ ਵਾਰੀ ਘੁਮਾ ਕੇ ਦਿਖਾ ਦਿਓ। ਲਓ ਜੀ, ਤੋਰ ਕੇ ਦੋ ਵਾਰੀ ਘੁਮਾ ਦਿਓ ਇਧਰ ਨੂੰ।
ਤੋਰਾ ਵੇਖੀ ਦਾ ਪੁੱਤ, ਤੋਰਾ ਵੀ ਵੇਂਦੇ ਆ, ਸਾਰਾ ਕੁਛ ਵਿਖਾਈ ਦਾ।
ਹਾਂ, ਲਓ ਜੀ, ਆਹ ਦੇਖੋ ਜੀ, ਕੱਦ ਵੱਡਾ ਦੋਸਤੋ, ਬਾਕੀ ਸੂਸ ਸਵਾਦ ਦੇ ਵਿੱਚ ਆਈ ਆ, ਇਸ ਕਰਕੇ ਥੋੜਾ ਠੱਪਿਆ ਜਾਂਦਾ ਪਸ਼ੂ ਇੱਕ ਵਾਰੀ।
ਹਾਂ ਹਾਂਜੀ ਹਾਂਜੀ,
ਬਾਕੀ ਆਹ ਵੇਖੋ ਫੇਸ ਕੁਆਲਿਟੀ, ਇੱਕ ਵਾਰੀ ਲੰਮਾ ਫੇਰ ਤੋਰ ਦਿਆ ਜੀ, ਹੈਂ।
ਲੰਮਾ ਹੀ ਲੈ ਜਾ ਪੁੱਤ, ਲੈ ਜਾ ਗਾਂਹ, ਲੰਮੀ ਲੰਮੀ ਲੈ ਜਾ ਗਾਂਹ।
ਲੰਮਾ ਤੋਰ ਦਿਆ ਜੀ, ਕੋਈ ਗੱਲ ਨਹੀਂ। ਹਾਂ, ਅੱਛਾ ਵੀਰ ਝੰਡੇ, ਮਾਰਨਿੰਗ ਸਵੇਰ ਥੋੜੀ ਬਹੁਤੀ ਕੀਤੀ ਚਵਾਈ ਬੌਲੀ ਦੀ?
ਬੱਚੇ ਦਾ ਕਾਹਲਾ ਪੈਂਦੀ ਬੱਚੇ ਦਾ। ਹਾਂਜੀ, ਕੀਤੀ ਵੀਰ ਜੀ, 4-5 ਕਿਲੋ ਬੋਲਾ ਕੱਢਿਆ ਵੀਰ ਜੀ।
ਠੀਕ ਆ ਜੀ, ਠੀਕ ਆ,
ਹਾਂਜੀ, ਵੱਧ ਹੀ ਕੱਢਿਆ ਹੋਣਾ ਵਾ ਵੈਸੇ, ਬਾਲਟੀ ਨਾ ਥੋੜਾ ਜਿਹਾ ਤੰਗ ਸੀ, ਮੈਂ ਬਹਿਣ ਬੂਹਣ ਤੋਂ ਨਾ ਮੰਨ ਲਓ ਤੰਗ ਸੀ, ਤੇ ਬਾਕੀ ਵਾਹਵਾ ਹੀ ਮਤਲਬ ਬੋਲਾ ਬਾਲਟੀ ਇੱਕ ਕਰਮਾਂ ਵਾਲੀ ਨੇ ਭਰੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬਾਕੀ ਇਹ ਆ ਵੀ
ਲੈ ਵੀ ਸੋ ਦੋਸਤੋ, ਇੱਕ ਵਾਰੀ ਜਿੰਨਾ ਵੀ ਹੋ ਸਕਦਾ ਤੁਹਾਨੂੰ ਵੰਡਾਂ ਵੁੰਡਾਂ ਦਿਖਾਉਣੇ ਆ, ਥਣਾਂ ਦੀਆਂ ਬਹੁਤ ਸੋਹਣੀਆਂ ਵੰਡਾਂ ਨੇ।
ਹਾਂਜੀ, ਸੀਲ ਸੂਲ ਬੜੀ ਬੰਨ੍ਹਦੇ ਪੁੱਤ, ਸੀਲ ਮਾੜਾ ਚਾਨਣ ਮਾਰ ਲਾ ਆ ਵੇਖੋ।
ਹਾਂ ਵੇਖੋ, ਹਾਂ
ਬਾਕੀ ਇਹ ਆ ਵੀ ਸੰਧੂ ਸਾਹਿਬ ਉਹਨਾਂ ਨੇ ਮੰਨ ਲਓ ਇਹ ਆ ਵੀ ਪਹਿਲੇ ਸੂਏ ਉਹਨਾਂ ਨੇ ਆਖਿਆ ਵਾ ਵੀ ਮੰਨ ਲਓ ਇਹਨੇ ਦਿੱਤਾ ਵਾ ਦੁੱਧ 28-30 ਕਿਲੋ ਭਰਿਆ ਕਰਮਾਂ ਵਾਲੀ ਨੇ।
ਠੀਕ ਹੈ ਜੀ,
ਹਾਂਜੀ, ਹੁਣ ਬਾਕੀ ਇਹ ਆ ਵੀ ਦੂਜਾ ਸੂਆ ਜੇ ਤੇ ਜੇ ਕੰਨੀਆਂ ਨਾ ਮੰਨ ਲਓ ਇਹਨੇ ਬਰਾਬਰ ਨਹੀਂ ਕੀਤੀਆਂ ਸਾਈਡਾਂ ਵਾਲੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਤੇ ਬਾਕੀ ਇਹ ਆ ਵੀ ਸੋਹਣੀ ਤੁਹਾਨੂੰ ਪਤਾ ਫਾਰਮੀ ਹੱਥੀਂ ਵੀ ਚਵਾਈ ਹੋਊ, ਮਸ਼ੀਨੀ ਚਵਾਈ ਵੀ ਵਧੀਆ ਆਊਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਤੇ ਹਾਂਜੀ
ਲਓ ਦੋਸਤੋ, ਚੰਗੀ ਸੋਹਣੀ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਇਹ ਜ਼ਰੂਰ ਤੁਸੀਂ ਆਈਡੀਆ ਰੱਖ ਕੇ ਆਇਓ ਵੀ ਵੱਡੇ ਕੱਦ ਕਾਠ ਦੇ ਵਿੱਚ ਆ। ਠੀਕ ਆ, ਸੂਹ ਸੁਭਾਅ ਦੇ ਵਿੱਚ ਆ।
ਹਾਂਜੀ ਹਾਂਜੀ ਹਾਂ
ਚਲੋ ਮੇਰਾ ਦੱਸਣਾ ਫਰਜ਼ ਬਣਦਾ, ਅੱਜ ਮਾਰਨਿੰਗ ਜੇਰ ਤੋਂ ਕਿੰਨੇ ਕੁ ਵਜੇ ਵੀਰ ਝੰਡੇ ਪਾਤੀ ਸੀ?
ਵੀਰ ਜੀ, ਇਹਨੇ 3 ਕੁ ਵਜੇ ਵੀਰ ਜੀ ਜੇਰ ਪਾਤੀ ਆ।
ਹਾਂਜੀ,
ਉਹ ਨਾ ਜੇਰ ਉਸ ਤਰ੍ਹਾਂ ਹੀ ਢੱਕੀ ਸੀ ਇੱਥੇ ਆ ਵਿਖਾਈ ਛਿਪੇ ਨਾੜੂ ਵਿਖਾ ਦੇ ਮਾੜਾ ਜਿਹਾ।
ਠੀਕ ਹੈ,
ਆਹ ਵੇਖੋ ਨਾੜੂ ਤੇ ਗਿੱਲਾ ਆ ਜੀ ਇਹਨੇ।
ਤੇ ਮੰਨ ਲਓ ਇਹ ਆ ਵੀ ਦੂਜਾ ਆਪਣਾ ਅਜੇ ਉਹ ਬੱਚੇ ਦਾ ਵੀ ਧੋਣ ਨੂੰ ਨਹੀਂ
ਆਹ ਵੇਖੋ ਗਿੱਲਾ ਨਾੜੂ ਹੈ।
ਆਹ
ਪਾਇਆ। ਹਾਂਜੀ, ਆ ਵੇਖੋ ਜੀ ਸਾਰਾ ਹੀ
ਲੱਤ ਤੇ
ਲਓ ਜੀ, ਠੀਕ ਹੈ ਜੀ, ਠੀਕ ਹੈ।
ਆ, ਹਾਂਜੀ। ਤੇ
ਲਓ ਦੋਸਤੋ, ਗਿੱਲੇ ਨਾੜੂ ਤੇ ਬੱਚਾ, ਠੀਕ ਆ।
ਹਾਂਜੀ।
ਤੇ ਬੌਲੇ ਤੇ ਕਰਮਾਂ ਵਾਲੀ ਚੱਲਣ ਡਈ ਆ, ਬੋਦੀ ਵਾਲੀ ਵੱਛੀ ਆ, ਨਸਲ ਨੁਸਲ ਪੂਰੀ ਆ, ਠੀਕ ਹੈ ਜੀ।
ਹਾਂਜੀ।
ਇੱਕ ਰੰਗ ਬਿਲਕੁਲ ਕਾਲੀ ਤੇ ਸੋਹਣਾ ਕੱਦ ਕਾਠ ਹੈ, ਠੀਕ ਆ।
ਹਾਂਜੀ। ਹਾਂਜੀ।
ਆ ਜੇਰ ਪਾਤੀ ਸੀ।
ਹਾਂਜੀ ਹਾਂਜੀ, ਵੀਡੀਓ ਬਣਾਈ ਵੀਰ ਜੀ ਆਪਾਂ।
ਹਾਂਜੀ ਹਾਂਜੀ, ਜੇਰ ਪਾਤੀ ਆ ਜੀ। ਆ ਵੇਖੋ ਕਿੱਥੇ ਆਉਂਦੇ ਜੇਰ, ਵੀਡੀਓ ਆਪਣੇ ਕੋਲ ਆ।
ਆ ਲਓ ਜੀ, ਆ ਲਓ ਜੀ, ਆ ਜੇਰ ਜੂਰ ਪਾਤੀ ਸੀ, ਵੀਡੀਓ ਤੁਹਾਨੂੰ ਦਿਖਾ ਦਿੰਦੇ ਨਾਲ ਹੀ ਮਾੜੀ ਜੀ।
ਬਾਕੀ ਹਾਂਜੀ।
ਆ ਕਲਿੱਪ ਹੈਗਾ ਵੀਰ ਹੁਣਾਂ ਦੇ ਕੋਲ, ਕਿਸੇ ਵੀਰ ਨੇ ਮੰਗਾਉਣਾ ਵੀ ਤੁਸੀਂ ਮੰਗਵਾ ਸਕਦੇ ਜੀ।
ਹਾਂਜੀ।
ਲੈ ਵੀ ਵੀਰ ਝੰਡੇ, ਇਹ ਤਾਂ ਹੋ ਗਈ ਬੈੜ, ਕੀ ਮੁੱਲ ਕਰਦੇ?
ਹਾਂਜੀ। ਵੀਰ ਜੀ ਜਿੱਡੀ ਉਸ ਤਰ੍ਹਾਂ ਕਰਮਾਂ ਵਾਲੀ ਵਹਿੜ ਆ, ਮੁੱਲ ਤੇ ਭਾਵੇਂ ਇਹਦਾ ਵੀਰ ਜੀ 90 ਹੀ ਕਰ ਲਈਏ, ਪਰ ਨਹੀਂ, ਚਲੋ ਇਹ ਆ ਵੀ ਆਪਾਂ ਸਹੀ ਜਾਇਜ਼ ਜੀ ਵੀਰ ਜੀ 76,000 ਦੀ ਵਹਿੜ ਦੇ ਦਈਏ।
ਆ ਅੱਛਾ ਜੀ, ਠੀਕ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਕਰਮਾਂ ਵਾਲੀ, ਚਲੋ ਇਹ ਆ ਵੀ ਨਵੀਂ ਆ ਵਹਿੜ, ਦੂਜੀ ਕੱਦ ਕਾਠ ਵਾਲੀ ਆ, ਬਾਕੀ ਦੁੱਧ ਵੀ ਸੋਹਣੀ, ਉਮੀਦ ਵੀ ਸੋਹਣਾ ਭਰਾਊਗੀ ਕਰਮਾਂ ਵਾਲੀ। ਠੀਕ ਹੈ ਨੀ ਗੱਲ, ਬੰਦੇ ਬਹੁਤ ਵਧੀਆ ਜਿੰਨਾ ਕੋ ਆਈ ਆ, ਉਹਨਾਂ ਆਖਿਆ ਵੀ ਅਸੀਂ ਮੰਨ ਲਓ ਵੀ ਇਹਦਾ 30 32 30 32 ਪਹਿਲੇ ਸੂਏ ਹੀ ਚੋਇਆ ਵਾ।
ਠੀਕ। ਠੀਕ ਆ ਜੀ,
ਬਾਕੀ ਚਲੋ ਹੁਣ ਗਾੜੀ ਆਪਣੇ ਤੁਹਾਨੂੰ ਪਤਾ ਸੇਵਾ ਦੇ ਸਿਰ ਤੇ ਆ, ਕੋਈ ਜਿਹੋ ਜੀ ਕੋਈ ਵੀਰ ਭਰਾ ਸੇਵਾ ਕਰ ਲੂ ਤੇ।
ਬਿਲਕੁਲ
ਹਾਂਜੀ, ਬਾਕੀ ਇੱਕ ਕਰਮਾਂ ਵਾਲੀ ਖੁੱਲੇ ਲੇਵੇ ਦੀ ਆ।
ਬਿਲਕੁਲ ਜੀ, ਬਿਲਕੁਲ। 76,000।
ਹਾਂਜੀ ਹਾਂਜੀ, ਬੱਚੇ ਬੁੱਚੇ ਨੂੰ ਵੀ ਚੰਗਾਇਆ ਸੰਧੂ ਸਾਹਿਬ, ਤੇ ਬਾਕੀ ਦੁੱਧ ਵੀ ਬਥੇਰਾ ਕਰਮਾਂ ਵਾਲੀ ਦੇ ਥੱਲਿਓਂ ਕੱਢਿਆ ਵਾ।
ਲਓ ਜੀ, 76,000 ਦੋਸਤੋ ਵੀਰ ਝੰਡੇ ਨੇ ਦੀ ਡਿਮਾਂਡ ਕੀਤੀ ਆ ਵੀ ਲੈਣ ਦੇਣ 76,000 ਆ।
ਹਾਂਜੀ ਹਾਂਜੀ। ਤੇ ਹਾਂਜੀ।
ਸੋ ਬਾਕੀ ਕੋਈ ਵੀਰ ਆ ਕੇ ਤੁਸੀਂ ਵੇਖੋ, ਠੀਕ ਆ ਜੀ। ਵਿਰਲਾ ਬੁਰਲਾ ਬਹੁਤ ਸੋਹਣੀਆਂ, ਥਣ ਥੁਣ ਦੀ ਚੰਗੀ ਆ, ਭਾਂਡੇ ਭੂੰਡਾ ਬਹੁਤ ਸੋਹਣਾ।
ਹਾਂਜੀ। ਦੂਜਾ ਸੀਲ ਸੂਲ ਪੂਰੀ ਆ, ਵੇਖੋ ਏਦਾਂ ਹੀ ਭਾਵੇਂ ਬਹਿ ਜਾਓ ਥੱਲੇ।
ਲੈ ਠੰਡੀ ਧੀਰੀ ਨਿੱਘੀ
ਆ ਵੇਖੋ।
ਇੱਧਰ
ਆ ਪੂਰੀ ਹੈ।
ਹਾਂਜੀ ਹਾਂਜੀ। ਆ ਹਾਂਜੀ।
ਲੈ ਵੀ ਠੀਕ ਹੈ, ਠੀਕ ਹੈ।
ਆ ਲਓ, ਇੱਧਰ ਆਹ ਵੇਖੋ ਜੀ,
ਥਣ ਵੀ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ।
ਹਾਂਜੀ ਹਾਂਜੀ।
ਆਹ ਵੇਖੋ।
ਮਾਰ ਦੋ ਧਾਰਾ, ਮਾਰ ਦੇ, ਮਾਰ ਦੇ ਧਾਰਾ, ਧਾਰਾ ਮਾਰ ਦੇ ਸੀਪਿਆ ਦੋਵਾਂ ਹੱਥਾਂ ਨਾਲ ਪੂਰਾ।
ਆ ਲੈ,
ਮੈਨੂੰ ਮੋਬਾਈਲ ਫੜਾ, ਦੋਵਾਂ ਹੱਥਾਂ ਨਾਲ ਮਾਰ ਦੇ।
ਹਾਂ ਕੋਈ ਗੱਲ ਨੀ, ਕੋਈ ਗੱਲ। ਆ ਲੈ ਲਓ ਦੋਸਤੋ, ਅਗਲੇ ਥਣਾਂ ਦੀਆਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ ਆ। ਆ ਲੈ,
ਮਗਰਲੀਆਂ ਮਾਰ ਦੇ, ਮਗਰਲੀਆਂ ਮਾਰ ਦੇ।
ਆ ਮਗਰਲੇ ਥਣ ਵੇਖਿਆ ਜੀ,
ਗਾੜੀ ਛਿੱਕੜ ਜਾ, ਛਿੱਕੜ ਜਾ ਕਰ ਲਾ।
ਕੋਈ ਗੱਲ ਨੀ।
ਨਹੀਂ, ਹੋ ਗਿਆ, ਹੋ ਗਿਆ ਚਲੋ।
ਆ ਲੈ,
ਚਵਾਈ ਬਹੁਤ ਸੋਹਣੀ ਆ ਜੀ।
ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਓਕੇ ਓਕੇ ਓਕੇ।
ਹਾਂਜੀ, ਨਾ ਕਰਨਾ ਪੁੱਤ, ਨਾ ਮਾਰਨਾ। ਹਾਂਜੀ।
ਲਓ ਦੋਸਤੋ, ਇਹ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੱਤੀਆਂ ਨੇ। ਬੌਲੇ ਤੇ ਕਰਮ ਵਾਲੀ ਚੱਲਣ ਦੀ, ਕੋਈ ਵੀਰ ਆਪਣੀ ਆਣ ਕੇ ਦੋ ਟਾਈਮ ਨਾਲ ਤਸੱਲੀ ਕਰ ਸਕਦਾ, ਆਪੋ ਆਪਣੀ ਸੋਚ ਸਮਝ ਆ ਤੁਹਾਡੀ ਕਿਸੇ ਵੀਰ ਦੀ।
ਹਾਂਜੀ। ਹਾਂਜੀ।
ਤੇ ਝੰਡੇ ਵੀਰ ਮੁੱਲ ਵੀ ਦੱਸਤਾ।
ਹਾਂਜੀ, ਫਿਰ ਤਾਂ ਹਾਂਜੀ।
ਹੋਰ ਕੋਈ ਗੱਲਬਾਤ?
ਤੇ ਹੋਰ ਗੱਲਬਾਤ ਇੱਕ ਵੀਰ ਜੀ ਆਪਣੇ ਮੋਟਰਸਾਈਕਲ ਵਿਖਾਉਣਾ ਤੁਹਾਨੂੰ, ਉਹ ਮੈਂ ਕਿਹਾ ਆਹ ਵੇਖੋ, ਲੈ ਆ ਇੱਥੇ ਲਾਗੇ ਲੈ ਆ।
ਕਿੱਥੇ? ਲੈ ਵੀ
ਤੇ ਮੰਨ ਲਓ ਨਾ, ਮੈਂ ਕਿਹਾ ਕਈ ਵਾਰੀ ਕੋਈ ਭੈਣ ਭਰਾ ਨਾ ਮੰਨ ਲਓ ਡਿਮਾਂਡ ਹੋ ਜਾਂਦੀ ਆ ਵੀ ਲੈਣੀ ਚੀਜ਼, ਮੋਟਰਸਾਈਕਲ ਬੜਾ ਵਧੀਆ ਹੈਗਾ ਵਾ, ਇੰਜਨ ਉਂਜਨ ਨਵਾਂ ਆ, 2011 ਮਾਡਲ ਜੇ ਮੋਟਰਸਾਈਕਲ।
ਆ ਹਾਂ, ਅੱਛਾ ਜੀ, ਅੱਛਾ ਜੀ। ਲਓ ਵੀ ਪਲੈਟੀਨਾ।
ਤੇ ਦੂਜੇ ਟਾਇਰ ਤੇ ਲਾ ਪੁੱਤ। ਹਾਂਜੀ, ਪਲੈਟੀਨਾ।
ਲਓ ਦੋਸਤੋ, ਪਲੈਟੀਨਾ ਦੋਸਤੋ ਇੱਕ ਮੋਟਰਸਾਈਕਲ ਵੀਰ ਹੋਣਾ ਦੇ ਕੋਲ ਵਿਕਾਊ ਹੈ, ਝੰਡਾ ਸਿੰਘ ਹੋਣਾ ਦੇ ਕੋਲ। ਤੇ ਕਿੰਨਾ ਮਾਡਲ ਆ ਜੀ?
ਹਾਂਜੀ ਹਾਂਜੀ। ਮਾਡਲ ਵੀਰ ਜੀ 11 ਵਾ, ਤੇ ਬਾਕੀ ਨਾ ਮੋਟਰਸਾਈਕਲ ਖਲੋਤਾ ਰਿਹਾ ਵਾ।
ਅੱਛਾ ਜੀ, ਚਲਾਇਆ ਹੀ ਨਹੀਂ ਹੈ।
ਹਾਂਜੀ ਹਾਂਜੀ। ਚਲਾਇਆ ਬਹੁਤ ਘੱਟ ਆ ਕਿਸੇ ਨੇ, ਜਿੰਨੇ ਚਲਾਇਆ ਨਾ ਉਹ ਮੁੰਡਾ ਚਲੋ ਬਾਹਰ ਬੂਰ ਸੀ ਉਹਨਾਂ ਦਾ ਕਿਤੇ ਤੇ।
ਲੈ ਵੀ ਲਓ ਦੋਸਤੋ, ਨੰਬਰ ਵੀ ਆਪਣਾ 46 ਤਰਨ ਤਾਰਨ।
ਹਾਂਜੀ ਹਾਂਜੀ, ਸਾਫ਼ ਬੜਾ ਜੇ ਮੋਟਰਸਾਈਕਲ। ਹਾਂਜੀ, 46 ਤਰਨ ਤਾਰਨ ਦਾ ਹੀ ਆ।
ਲਓ ਜੀ, 46 ਤਰਨ ਤਾਰਨ ਨੰਬਰ ਆ ਦੋਸਤੋ।
ਹਾਂਜੀ। ਹਾਂਜੀ ਹਾਂਜੀ।
ਮੈਨੂੰ ਲੱਗਦਾ ਵੀ ਰਿਹਾ ਵੀ ਆਰਮੀ ਵਾਲੇ ਬੰਦੇ ਕੋਲ ਹੀ।
ਹਾਂਜੀ ਹਾਂਜੀ, ਆਰਮੀ ਵਾਲੇ ਬੰਦੇ ਕੋਲ ਰਿਹਾ ਜੀ, ਲਿਆ ਉਹਨੇ ਨਾ ਥੋੜਾ ਜਿਹਾ ਪਹਿਲਾਂ ਚੱਲਦਾ ਲੈ ਲਿਆ।
ਲੈ ਵੀ
ਤੇ ਬਾਕੀ ਆ ਵੀ ਆ ਵੇਖੋ ਬੈਟਰੀ ਬੂਟਰੀ ਨਾ ਸਾਰੇ ਹੀ ਇਹਦੇ।
ਲਓ ਦੋਸਤੋ, ਆ ਚੱਲਿਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੰਕਸ਼ਨ ਫੁੰਕਸ਼ਨ ਸਾਰੇ ਆ ਵੇਖੋ ਨਾ, ਬੈਟਰੀ ਬੂਟਰੀ ਨਵੀਂ ਆ ਬਿਲਕੁਲ।
ਹਾਂ,
ਸਰਵਿਸ ਨਾ ਇਹਦੀ ਕਰਾਈ ਅਸੀਂ ਅਜੇ, ਤੁਹਾਨੂੰ ਦੱਸਣ ਦਿਆਂ, ਕੱਲ ਕਰਾਈ ਆ।
ਠੀਕ ਆ।
ਸਰਵਿਸ ਵੀ ਤੇ ਬੈਟਰੀ ਵੀ ਨਵੀਂ, ਗਰੰਟੀ ਕਾਰਡ ਜੇ ਤੇ ਸਾਰੇ ਫੰਕਸ਼ਨਾਂ ਵੇਖੋ ਸਾਰੇ।
ਲਓ ਦੋਸਤੋ, ਪੂਰੇ A1 ਕੰਡੀਸ਼ਨ, ਠੀਕ ਆ ਜੀ।
ਹਾਂਜੀ ਹਾਂਜੀ, A1 condition 'ਚ ਜੇ। ਹਾਂਜੀ ਹਾਂ
ਚਾਰੇ ਇੰਡੀਕੇਟਰ ਜਗਦੇ ਆ, ਲਾਈਟ ਲੂਟ ਮਰਗਾੜ ਆ ਤੁਸੀਂ ਵੇਖ ਸਕਦੇ ਜੀ।
ਹਾਂਜੀ ਹਾਂਜੀ।
ਆ ਲਾਏ ਜਿਹੜੇ ਲੱਗੇ ਨਾਲ ਦੇ ਲਾਏ ਆਉਂਦੇ ਸੀਗੇ।
ਹਾਂ।
ਤੇ ਸਭ ਸਟਾਰ ਹੀ ਹੈ।
ਨਹੀਂ ਜੀ, ਇਹ ਤਾਂ ਦੂਜਾ ਕੇਕ ਵਾਲਾ ਹੀ ਆ ਜੀ ਇਹ।
ਕੇਕ ਵਾਲਾ ਹੈ।
ਹਾਂਜੀ ਹਾਂਜੀ, ਕੇਕ ਵਾਲਾ ਹੀ ਆ।
ਲਓ ਦੋਸਤੋ,
ਇੰਜਨ ਬਿਲਕੁਲ ਤੁਹਾਨੂੰ ਦੱਸਣ ਦਿਆਂ ਗੱਲ ਜੀ, ਨਵਾਂ ਦੁਬਾਰਾ ਹੋਇਆ ਜੇ, ਆਪਾਂ ਤੁਹਾਨੂੰ ਪਹਿਲਾਂ ਦੱਸ ਦਈਏ।
ਅੱਛਾ ਠੀਕ ਹੈ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਚਲੋ ਉਹਨਾਂ ਨੇ ਕਈ ਵਾਰੀ ਤੁਹਾਨੂੰ ਪਤਾ ਵਾ ਵੀ ਉਹ ਆਂਦਾ ਵੀ ਮੰਗ ਕੇ ਲੈ ਗਿਆ ਮੁੰਡਾ ਤੇ ਉਹਨੇ ਨਾ ਤੇਲ ਤੂਲ ਦਾ ਚਲੋ ਮਾੜਾ ਮੋੜ ਕੇ ਤੇ ਚੁੱਕਿਆ ਤੇ ਉਹਨੇ ਨਵਾਂ ਕਰਾਤਾ, ਨਹੀਂ ਤੇ ਤੁਹਾਨੂੰ ਪਤਾ ਉੱਤੋਂ।
ਲੈ ਵੀ ਠੀਕ ਆ।
ਹਾਂਜੀ
ਸੋ ਦੋਸਤੋ, ਇਹ ਪਲੈਟੀਨਾ ਮੋਟਰਸਾਈਕਲ ਆ, ਠੀਕ ਆ ਜੀ।
ਹਾਂਜੀ
ਤੇ ਇਹ ਵੀ ਵਿਕਾਊ ਆ। ਮਾਡਲ ਕਿੰਨਾ? 11।
ਹਾਂਜੀ, 11 ਮਾਡਲ ਆ ਜੀ।
ਕਾਪੀ ਕੂਪੀ ਚੇਪੜ।
ਕਾਪੀ ਆਇਆ ਸਾਰਾ ਜੀ ਉਹਨਾਂ ਦੇ, ਮੰਨ ਲਓ ਸਾਰਾ ਕਾਪੀ ਕਾਗਜ਼ ਸਭ ਕੁਛ ਓਕੇ ਆ, ਕੋਈ ਇੱਕ ਵੀ ਰੁਪਈਆ ਨਹੀਂ ਵੀਰ ਜੀ ਇੱਥੇ ਲੱਗਦਾ, ਸਰਵਿਸ ਤੱਕ ਹੋਈ ਆ ਵੀਰ ਜੀ।
ਠੀਕ ਠੀਕ ਹੈ। ਲਓ ਦੋਸਤੋ, ਜਿਹੜੇ ਵੀਰ ਨੂੰ ਨੀਡ ਆ, ਜ਼ਰੂਰਤ ਆ ਮੋਟਰਸਾਈਕਲ ਖਰੀਦਣਾ ਕਿਸੇ ਵੀਰ ਨੇ, ਤਾਂ ਤੁਸੀਂ ਇਹ ਖਰੀਦ ਕਰ ਸਕਦੇ ਜੇ।
ਹਾਂਜੀ ਹਾਂਜੀ ਹਾਂਜੀ
ਸੈਕਿੰਡ ਹੈਂਡ ਮੋਟਰਸਾਈਕਲ ਆ, 2011 ਮਾਡਲ, ਕਾਪੀ ਨਾਲ ਆ।
ਹਾਂਜੀ ਹਾਂਜੀ।
ਬਾਕੀ ਕੋਈ ਵੀ ਜਿਹੜਾ ਦੋਸਤੋ ਐਫੀਡੇਵਿਟ ਨਾਲ ਤੁਹਾਨੂੰ ਕਰਕੇ ਦਿੱਤਾ ਜਾਊਗਾ, ਠੀਕ ਆ ਜੀ।
ਉਹ ਸਾਰਾ ਫੁੱਲ ਜੀ ਵੀਰ ਜੀ, ਸਾਰਾ ਕੁਛ ਮਿਲੂਗਾ।
ਕੋਈ ਸਾਰਾ ਮੰਗ ਡਾਕੂਮੈਂਟ ਸਾਰੇ ਕੰਪਲੀਟ ਆ। ਕੋਈ ਵੀਰ ਆਪਣੀ ਆ ਕੇ ਘਰੇ ਆਪਦੀ ਤਸੱਲੀ ਕਰ ਸਕਦਾ ਪਲੈਟੀਨਾ ਮੋਟਰਸਾਈਕਲ ਤੇ।
ਹਾਂਜੀ ਹਾਂਜੀ ਹਾਂ
ਵੀਰ ਝੰਡੇ, ਕਿੱਥੋਂ ਤੱਕ ਮੁੱਲ ਕੀ ਰਹੂਗਾ ਦਾ?
ਵੀਰ ਜੀ, ਮੁੱਲ ਭਾਵੇਂ ਇਹਦਾ 32 ਕਰ ਲਈਏ, 33 ਕਰ ਲਈਏ ਵੀਰ ਜੀ, 30,000 ਦਾ ਮੋਟਰਸਾਈਕਲ ਦੇ ਦਾਂਗੇ।
30,000 ਦਾ।
ਹਾਂਜੀ, 30,000 ਦਾ ਵੀਰ ਜੀ। ਇਹ ਸਫਾਈਆਂ ਸਫੂਈਆਂ ਦਾ ਹੀ, ਬਾਕੀ ਤੁਹਾਨੂੰ ਦੱਸਣ ਦਿਆਂ ਗੱਲ ਵੀ ਇੰਜਨ ਗੇਅਰ ਨੂੰ ਇਹਨੂੰ ਕਿਤੇ ਵੀ ਤੁਹਾਨੂੰ ਮੈਂ ਦੱਸਣ ਦਿਆਂ ਪਿਆ ਕੋਈ ਵੇਖਣ ਦੀ ਵੀ ਲੋੜ ਨਹੀਂ ਗੀ।
ਠੀਕ ਹੈ ਜੀ।
ਹਾਂਜੀ, ਬੈਟਰੀ ਤੱਕ ਨਵੀਂ ਜੇ, ਗਰੰਟੀ ਕਾਰਡ ਸਾਰਾ ਕੁਝ ਨਾਲ ਜਾ, ਵੇਖੋ ਹਾਰਨ ਤੱਕ ਮੰਨ ਲਓ ਸਾਰਾ ਚਾਰਜ, ਕੋਈ ਵੀ ਚੀਜ਼ ਨਹੀਂ ਕਿਸੇ ਨੂੰ ਹੱਥ ਨਹੀਂ, ਸਰਵਿਸ ਵੀ ਤੁਹਾਨੂੰ ਦੱਸਣ ਦਿਆਂ ਵੀ ਲੋੜ ਪੈਂਦੀ ਵੀਰ ਜੀ ਕਰਾਉਣ ਦੀ।
ਲਓ
ਹਾਂਜੀ ਹਾਂਜੀ। ਤੇਲ ਤੂਲਾ ਵੇਖੋ ਬਿਲਕੁਲ ਨਵਾਂ, ਇੱਧਰ ਦੀ ਵੇਖੋ ਆ ਸ਼ੀਸ਼ਾ ਵੀ ਆ ਵੇਖੋ, ਸ਼ੀਸ਼ੇ ਥਾਣੀ ਭਾਵੇਂ ਥੱਲੇ ਦੀ ਰਜਰ ਥਾਣੀ ਆ ਵੇਖੋ।
ਲੈ
ਹਾਂਜੀ, ਆਹ ਵੇਖ ਲਓ, ਨਵਾਂ ਤੇਲ ਜੇ ਵਿੱਚ ਆ ਵੇਖੋ।
ਲਓ ਵੀ। ਸੋ ਦੋਸਤੋ,
ਬਾਕੀ ਲੱਖ ਰੁਪਈਏ ਦਾ ਸੰਧੂ ਸਾਹਿਬ ਨਵਾਂ, ਚਲੋ ਇਹ ਆ ਵੀ ਜਿੰਨੇ ਕਿਸ਼ਤਾਂ ਤੇ ਲੈਣਾ ਕਰਨਾ ਵਾ, ਤੁਹਾਨੂੰ ਪਤਾ ਵਾ ਵੀ ਲੱਖ ਰੁਪਈਏ 'ਚ ਪੈਂਦਾ ਜੀ ਨਵਾਂ ਪਲੈਟੀਨਾ।
ਕੋਈ ਸ਼ੱਕ ਥੋੜਾ ਹੈਗਾ ਬਿਲਕੁਲ।
ਹਾਂਜੀ, ਸ਼ੱਕ ਨਹੀਂ ਇਹ 'ਚ ਕੋਈ ਵੀ ਹੈਗਾ। ਹਾਂਜੀ ਹਾਂਜੀ।
ਤੇ ਝੰਡੇ ਵੀਰ, ਨੰਬਰ ਬੋਲ ਦਈਏ ਫਿਰ ਆਪਣੇ।
ਨੰਬਰ ਵੀਰ ਜੀ ਹੈਗਾ 98724 39717।
ਠੀਕ ਆ,
ਹਾਂਜੀ, ਦੂਜਾ ਨੰਬਰ ਹੈਗਾ ਜੇ 82647 ਤੇ 20068।
ਠੀਕ ਹੈ ਜੀ,
ਹਾਂਜੀ ਹਾਂਜੀ। ਤੇ ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਅੱਜ ਵੀਰ ਝੰਡੇ ਸਿੰਘ ਦੇ ਘਰੋਂ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਸੀ। ਨਾਲ ਦੀ ਨਾਲ ਇੱਕ ਮੋਟਰਸਾਈਕਲ ਜਿਹੜਾ ਪਲੈਟੀਨਾ ਮੋਟਰਸਾਈਕਲ ਤੁਹਾਨੂੰ ਦਿਖਾ ਦਿੱਤਾ, ਇਹ ਵੀ ਵਿਕਾਊ ਆ। ਇੱਕ ਹੱਥ ਚੱਲਿਆ, ਮੈਨੂੰ ਤਾਂ ਵੀ ਫਸਟ ਓਨਰ ਹੀ ਹੈ ਨਾ,
ਹਾਂਜੀ ਹਾਂਜੀ, ਫਸਟ ਓਨਰ ਹੀ ਪਹਿਲੇ ਨਾਮ ਆ।
ਪਹਿਲੇ ਨਾਮ ਆ।
ਹਾਂਜੀ, ਪਹਿਲੇ ਨਾਮ ਆ।
ਲਓ ਦੋਸਤੋ, ਜਿਹੜੇ ਵੀਰ ਨੂੰ ਪਸੰਦ ਆਇਆ ਹੋਊਗਾ ਮੋਟਰਸਾਈਕਲ, ਉਹ ਵੀ ਤੁਸੀਂ ਖਰੀਦਦਾਰੀ ਕਰ ਸਕਦੇ ਜੇ, ਮੋਟਰਸਾਈਕਲ ਚੰਗਾ।
ਹਾਂਜੀ ਹਾਂਜੀ ਹਾਂ।
ਬਾਕੀ ਆ ਤੁਸੀਂ ਘਰੇ ਆਣ ਕੇ ਆਪਦਾ ਵੇਖ ਸਕਦੇ ਜੇ ਚਲਾ ਕੇ, ਠੀਕ ਹੈ ਜੀ।
ਹਾਂਜੀ, ਚਲਾ ਕੇ ਜਿੱਦਾਂ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।